50 ਲੱਖ ਟਨ ਜਿਹੜਾ ਆਪਾਂ ਅੱਗੇ ਪੋਟਾਸ਼ ਬਾਹਰੋਂ ਮੰਗਾਉਣਾ ਪੈਂਦਾ ਸੀ, ਹੁਣ ਪੰਜਾਬ ਪੈਦਾ ਕਰਿਆ ਕਰੂਗਾ ਤੇ ਤੁਸੀਂ ਜਿਹੜਾ ਹੈਗਾ ਵਿਰੋਧ ਕਰੀ ਜਾਂਦੇ।
ਇਹ ਅੱਜ ਕੱਲ੍ਹ ਨਾ ਜ਼ਮੀਨਾਂ ਨੂੰ ਹੜੱਪਣ ਲਈ ਇਹੋ ਜਿਹੇ ਬਹਾਨੇ ਲੱਭੇ ਜਾ ਰਹੇ। ਚਲ ਮੇਰੇ ਪਿੰਡ ਤਾਂ ਤੇ ਪੋਟਾਸ਼ ਨਿਕਲ ਆਈ ਹੈ। ਆਹ ਜਿਹੜਾ 14-15 ਪਿੰਡਾਂ ਦੇ ਨਾਂ ਆ ਗਿਆ, ਜਿਹਦੇ ਗਿੱਦੜਬਾਹਾ ਤੇ ਲੰਬੀ ਹਲਕੇ ਦੇ ਪਿੰਡ ਨੇ ਜੀ, ਉੱਥੇ ਕਿਹੜੇ ਪੈਟਰੋਲੀਅਮ ਪਦਾਰਥ ਪਏ ਆ ਜੀ? ਅਸੀਂ ਉਜਾੜਿਆਂ ਵਾਲੇ ਲੋਕ ਆ ਜੀ। ਕੋਟਲੀ ਸਾਹਿਬ, ਜੇ ਤੁਸੀਂ ਸੱਚ ਮੰਨੋਗੇ ਨਾ, ਉਧਰ ਅਸੀਂ ਅੰਬਾਂ ਦੇ ਖੇਤਾਂ ਵਾਲੇ ਬਾਗ ਛੱਡ ਕੇ ਤੇ ਇੱਥੇ 1947 ਦਾ ਦੇਸ਼ ਆਜ਼ਾਦ ਹੋਇਆ ਹੈ, 60 ਸਾਲ ਅਸੀਂ ਗਰੀਬੀ ਵੇਖੀ ਆ ਜੀ। ਜੇ ਅੱਜ ਅਸੀਂ ਚਿੱਟੇ ਕੱਪੜੇ ਪਾਉਣ ਲੱਗੇ, ਖੇਤ ਸਾਡੇ ਕੋਲ ਉਹੀ ਨੇ, ਮਿਹਨਤਾਂ ਕਰਕੇ ਵਧਾਏ ਵੀ ਨੇ, ਪਰ ਜਿਹੜੀ ਚੰਗੀ ਫਸਲ ਅਸੀਂ ਹੁਣ ਵੇਖਣ ਲੱਗੇ, ਪਿਛਲੇ 15-20 ਸਾਲਾਂ ਤੋਂ ਵੇਖਣ ਲੱਗੇ। ਜੇ ਹੁਣ ਇਹ ਪੋਟਾਸ਼ ਦੇ ਬਹਾਨੇ ਨੂੰ ਖੋਹਦੇ ਆ ਤੇ ਦੱਸੋ ਅਸੀਂ ਹੁਣ ਅਗਲੇ ਉਜਾੜੇ ਲਈ ਤਿਆਰ ਰਹੀਏ ਤੇ ਕਿੱਧਰ ਜਾਵਾਂਗੇ ਉੱਠ ਕੇ? ਜੀਓ ਪੋਲਿਟਿਕਸ ਕੀ ਆਂਦੀ ਆ ਕਿ ਜਿਹੜਾ ਰੋਥਚਾਈਲਡ ਘਰਾਣੇ ਨੇ, ਉਹ ਕੁੱਲ ਵਰਲਡ ਦੀ ਪ੍ਰਾਪਰਟੀ ਹੜੱਪ ਲੈਣਾ ਚਾਹੁੰਦੇ। ਬਹੁਤ ਸਾਰੇ ਮੁਲਕ ਵੀ ਸਾਡੇ ਸਾਹਮਣੇ ਆ। ਵੇਖੋ, ਵੀਅਤਨਾਮ ਦੇ ਵਿੱਚ, ਬੋਲੀਵੀਆ ਦੇ ਵਿੱਚ ਇਹਨਾਂ ਨੇ ਪਾਣੀ ਹਥਿਆ ਲਿਆ। ਉੱਥੇ ਜਿਹੜੀ ਰੇਨਫਾਲ ਹੁੰਦੀ ਆ ਛੱਤਾਂ ਦੇ ਉੱਪਰ, ਉਹਨੂੰ ਵੀ ਕਲੈਕਟ ਕਰਕੇ ਕੰਪਨੀ ਤੱਕ ਪਹੁੰਚਾਉਣਾ ਪੈਂਦਾ ਆ। ਕੰਪਨੀ ਅੱਗੇ ਲੋਕਾਂ ਨੂੰ ਬੋਤਲਾਂ ਭਰ ਕੇ ਵੇਚਦੀ ਹੈ। ਆਪਣੇ ਰਿਸ਼ਤੇਦਾਰ ਕੈਨੇਡਾ, ਅਮਰੀਕਾ ਗਏ, ਉਹਨਾਂ ਨੂੰ ਪੁੱਛੋ ਘਰ 'ਚ ਨਲਕਾ ਲਾ ਸਕਦੇ ਹੋ? ਉੱਥੇ ਉਹਨਾਂ ਨੂੰ ਪਾਣੀ ਮੁੱਲ ਲੈ ਕੇ ਪੀਣਾ ਪੈਂਦਾ। ਉਹ ਸਥਿਤੀਆਂ ਇੱਥੇ ਪੈਦਾ ਹੋ ਰਹੀਆਂ। ਬਾਕੀ ਇਹ ਤਾਂ ਇਹਨਾਂ ਨੂੰ ਵਹਿਮ ਆ ਕਿ ਜੇ ਪੋਟਾਸ਼ ਕੱਢ ਲਿਆ ਤੇ ਪੰਜਾਬ ਬੜਾ ਮਾਲਾ ਮਾਲ ਹੋ ਜਾਣਾ। ਸਾਨੂੰ ਦੀਂਹਦਾ ਕਿ ਪੋਟਾਸ਼ ਦੇ ਬਹਾਨੇ ਹੈ, ਸਿਰਫ ਤੇ ਸਿਰਫ ਇਹਨਾਂ ਜ਼ਮੀਨਾਂ ਖੋਹਣੀਆਂ। ਜੇ ਅੱਜ ਮੇਰੇ ਪਿੰਡ ਪੋਟਾਸ਼ ਹੈ, ਉਧਰਲੇ ਬੰਨੇ ਇਹਨਾਂ ਨੇ ਕਹਿਤਾ ਹੈ ਕਿ ਪੈਟਰੋਲੀਅਮ ਨਿਕਲ ਆਇਆ ਹੈ। ਹੇਠਲੇ ਪਾਸੇ ਰਾਜਸਥਾਨ ਦੀ ਹੱਦ ਤੇ ਸਾਡਾ ਪੰਜਾਬ ਬੈਠਾ ਹੈ, ਉੱਥੇ ਕਹਿੰਦੇ ਨੇ ਵੀ ਬੜਾ ਵੱਡਾ ਪੋਟਾਸ਼ ਦਾ ਖਜ਼ਾਨਾ ਹੈ। ਜੇ ਸਿੱਧੇ ਤੇ ਸਿੱਧੇ ਰੂਪ ਤੇ ਮੈਂ ਕਰਾਂ ਗੱਲ ਤੇ ਇੱਥੋਂ 50 ਤੋਂ 60 ਹਜ਼ਾਰ ਲੋਕ ਪ੍ਰਭਾਵਿਤ ਹੁੰਦੇ ਆ ਜੀ। ਉਹਨਾਂ ਨੂੰ ਕਿਸ ਖੂਹ ਖਾਤੇ ਸੁੱਟੋਗੇ? ਯੂਪੀ ਦੇ ਵਿੱਚ ਤਾਂ ਜਦੋਂ ਕਿਸਾਨ ਹਿਜਰਤ ਕਰਕੇ ਗਏ ਸੀਗੇ 47 ਵੇਲੇ, ਉਦੋਂ ਚੌਧਰੀ ਚਰਨ ਸਿੰਘ ਨੇ ਕਹਿਤਾ ਸੀ ਕਿ ਇਹ ਤਾਂ ਭੇੜੀਏ ਆ ਗਏ ਆ, ਇਹਨਾਂ ਤਾਂ ਯੂਪੀ ਚੋਂ ਖਦੇੜ ਦਿਓ। ਤੇ ਜਵਾਹਰ ਲਾਲ ਨਹਿਰੂ ਨੇ ਕਿਹਾ ਸੀ ਕਿ ਜਰਾਇਮ ਪੇਸ਼ਾ ਆ ਗਏ, ਇਹਨਾਂ ਤੇ ਨਜ਼ਰ ਰੱਖੀ ਜਾਵੇ। ਪਟੇਲ ਸਾਹਿਬ ਨੇ ਕਹਿਤਾ ਸੀ ਕਿ ਇਹਨਾਂ ਨੂੰ ਦਿੱਲੀ 'ਚ ਕੈਂਪ ਨਾ ਬਣਾ ਕੇ ਦਿਓ, ਇਹ ਤਾਂ ਮਰ ਗਏ ਲੋਕ ਤੇ ਅੱਛਾ ਹੈ। ਤੇ ਅੱਜ ਤੋਂ ਉਸ ਤੋਂ ਵੱਡੀ ਤਰਾਸਦੀ, ਅੱਜ ਤਾਂ ਸਾਨੂੰ ਹਰੇਕ ਨੇ ਹੀ ਕਾਣੀ ਅੱਖ ਨਾਲ ਵੇਖਣਾ। ਬਾਕੀ ਉਹ ਜਿਹੜਾ ਸਿਸਟਮ ਹੈ ਨਾ, ਜਿਹੜਾ ਅੱਗੇ ਵਧ ਰਿਹਾ, ਉਹਨਾਂ ਨੇ ਬੜੀਆਂ ਬੜੀਆਂ ਮਾਰਸ਼ਲ ਕੌਮਾਂ ਨੂੰ ਵੀ ਮਾਤ ਦੇਤੀ ਹੈ ਤੇ ਉਹ ਤਰੀਕੇ ਇੱਥੇ ਵੀ ਵਰਤ ਰਹੇ ਆ। ਪੰਜਾਬ 'ਚ ਵੀ ਉਹ ਤਰੀਕੇ, ਉਹ ਟੀਕੇ ਲਾ ਕੇ ਵੇਖ ਰਹੇ ਆ।
ਪਿਛਲੇ ਦਿਨਾਂ 'ਚ ਮੰਤਰੀ ਸਾਹਿਬ ਆਏ, ਉਹਨਾਂ ਨੇ ਤੁਹਾਨੂੰ ਇੱਕ ਤਰ੍ਹਾਂ ਦਾ ਜਿਵੇਂ ਬਦਨਾਮ ਵਾਲਾ ਹੀ ਹੋ ਜਾਊਗਾ, ਅਗਲਾ ਕਹੂਗਾ ਯਾਰ ਪੰਜਾਬ 'ਚੋਂ ਖਣਿਜ ਨਿਕਲਿਆ। ਮੰਤਰੀ ਨੇ ਕਿਹਾ ਵੀ ਜ਼ਮੀਨ ਅਕਵਾਇਰ ਨਹੀਂ ਕਰਨੀ, ਥੱਲਿਓਂ ਕੱਢ ਲੈਣਾ।
ਮਾਲ ਮਹਿਕਮੇ ਨੇ ਸਾਡੀਆਂ ਸਾਰੀਆਂ ਇੱਥੇ ਜਿੰਨੇ 1300 ਏਕੜ ਸਾਂ ਮਾਲਕੀਆਂ ਨੇ, ਕਿਹਦੇ ਨਾਂ ਜ਼ਮੀਨਾਂ, ਕੌਣ ਆ, ਇਹ ਸਾਰਾ ਸਾਡੇ ਮਾਲ ਮਹਿਕਮੇ ਨੇ ਉਹਨਾਂ ਨੂੰ ਪੁੱਟ ਅਪ ਕੀਤਾ ਹੋਇਆ ਹੈ।
ਜਿਹੜਾ ਮੰਤਰੀ, ਇੱਕ ਮੰਤਰੀ ਦੀ ਸਟੇਟਮੈਂਟ ਤੇ ਤੁਸੀਂ ਸੱਚ ਮੰਨ ਸਕਦੇ ਹੋ ਕਿ ਤੁਹਾਡੀਆਂ ਜ਼ਮੀਨਾਂ ਅਕਵਾਇਰ ਨਹੀਂ ਹੋਣਗੀਆਂ?
ਬਿਲਕੁਲ ਨਹੀਂ ਜੀ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਊਠ ਕਿਸ ਕਰਵਟ ਬੈਠਦਾ ਹੈ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ gurpreet kotli ਅੱਜ ਮੌਜੂਦ ਹਾਂ ਮੁਕਤਸਰ ਜ਼ਿਲ੍ਹੇ ਦੇ ਉਹਨਾਂ ਪਿੰਡਾਂ ਦੇ ਵਿੱਚ ਜਿੱਥੋਂ ਪੋਟਾਸ਼ ਨਿਕਲਣ ਦੀਆਂ ਖਬਰਾਂ ਮਿਲੀਆਂ। ਪਿਛਲੇ ਦਿਨੀ ਮੰਤਰੀਆਂ ਨੇ, ਕੇਂਦਰ ਦੀਆਂ ਟੀਮਾਂ ਨੇ ਇਹਨਾਂ ਪਿੰਡਾਂ ਦਾ ਦੌਰਾ ਕੀਤਾ, ਇੱਥੋਂ ਦੇ ਕਿਸਾਨਾਂ ਨੇ ਵਿਰੋਧ ਦਰਜ ਕਰਾਇਆ। ਮੇਰੇ ਨਾਲ ਨੇ ਸਾਬਕਾ ਸਰਪੰਚ ਕਬਰਵਾਲਾ ਪਿੰਡ ਤੋਂ, ਠੀਕ ਹੈ, ਇਹਨਾਂ ਤੋਂ ਪੁੱਛਦੇ ਹਾਂ ਕਿ ਲੋਕ ਕਿਉਂ ਵਿਰੋਧ ਕਰ ਰਹੇ ਆ ਪੋਟਾਸ਼, ਜਦੋਂ ਕਿ 50 ਲੱਖ ਟਨ ਦਾ ਨਿਕਲਣ ਦਾ ਦਾਅਵਾ ਕੀਤਾ ਜਾ ਰਿਹਾ। ਮੰਤਰੀਆਂ ਦੇ ਵੱਡੇ ਬਿਆਨ ਆ, ਵੱਡੇ ਅਖਬਾਰਾਂ ਦੇ ਵਿੱਚ, ਪ੍ਰਿੰਟ ਮੀਡੀਆ ਦੇ ਵਿੱਚ ਛਪ ਰਹੇ ਆ ਕਿ ਪੰਜਾਬ ਦੀ ਤਾਂ ਕਿਸਮਤ ਖੁੱਲੀ ਹੈ। ਪੰਜਾਬ ਦੀ ਇੱਕ ਪਾਸੇ ਕਿਸਮਤ ਖੁੱਲੀ ਹੈ। ਤੁਸੀਂ ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਪਹਿਲੀ ਗੱਲ ਤਾਂ।
ਸਤਿ ਸ੍ਰੀ ਅਕਾਲ।
ਸਰਪੰਚ ਸਾਹਿਬ, ਪਹਿਲਾ ਸਿੱਧਾ ਸਵਾਲ, ਪੰਜਾਬ ਦੀ ਕਿਸਮਤ ਖੁੱਲੀ ਹੈ, 50 ਲੱਖ ਟਨ ਜਿਹੜਾ ਆਪਾਂ ਅੱਗੇ ਪੋਟਾਸ਼ ਬਾਹਰੋਂ ਮੰਗਾਉਣਾ ਪੈਂਦਾ ਸੀ, ਹੁਣ ਪੰਜਾਬ ਪੈਦਾ ਕਰਿਆ ਕਰੂਗਾ, ਤੇ ਤੁਸੀਂ ਜਿਹੜਾ ਹੈਗਾ ਵਿਰੋਧ ਕਰੀ ਜਾਂਦੇ ਹੋ।
ਮੰਨਦੇ ਜੀ ਤੁਹਾਡੀ ਗੱਲ ਕਿ ਜਦੋਂ ਕੋਈ ਥੱਲਿਓਂ ਖਣਿਜ ਨਿਕਲਦਾ ਹੈ, ਸਾਡੀਆਂ ਸਟੇਟ ਸਰਕਾਰਾਂ ਨੂੰ ਉਹਦਾ ਫਾਇਦਾ ਹੁੰਦਾ, ਪਰ ਸਾਡਾ ਵਿਰੋਧ ਜਾਇਜ਼ ਹੈ ਜੀ। ਨੰਬਰ 1, ਜੇ ਸਰਕਾਰ ਆਪਦਾ ਮਾਲੀਆ ਵਧਾਉਣਾ ਚਾਹੁੰਦੀ ਹੈ ਤਾਂ ਆਪਦੇ ਖਰਚੇ ਘਟਾ ਸਕਦੀ ਹੈ। ਸਾਡੀਆਂ ਸਰਕਾਰਾਂ ਅੱਜ ਦੀਆਂ ਐਡ ਤੇ ਜ਼ਿਆਦਾ ਖਰਚਾ ਕਰ ਰਹੀਆਂ, ਮਸ਼ਹੂਰੀਆਂ ਤੇ ਹੋਰ ਨਜਾਇਜ਼ ਖਰਚੇ ਕਰ ਰਹੀਆਂ। ਉਹਨਾਂ ਖਰਚਿਆਂ ਨੂੰ ਘਟਾ ਲੈਣ ਤੇ ਪੰਜਾਬ ਬਹੁਤ ਵਧੀਆ ਡਿਵੈਲਪ ਕਰ ਸਕਦਾ ਹੈ, ਰੰਗਲਾ ਵੀ ਹੋ ਸਕਦਾ ਹੈ। ਦੂਜੀ ਗੱਲ ਸਰ, ਉਹਨਾਂ ਨੇ ਕਿਹਾ ਪੋਟਾਸ਼ ਨਿਕਲ ਆਈ ਹੈ।
ਜੀ।
ਅਜੇ ਕੋਈ ਸਾਡੇ ਕੋਲ ਤਾਂ ਇਹਨਾਂ ਨੇ ਕੋਈ ਫਿਗਰ ਦਿੱਤੀ ਨਹੀਂ, ਨਾ ਕੋਈ ਰਿਪੋਰਟ ਦਿੱਤੀ, ਨਾ ਕੋਈ। ਅਸੀਂ ਅੱਜ ਕਿਸਾਨ ਸਾਰੇ ਪੜ੍ਹੇ ਲਿਖੇ ਆ ਜੀ, ਕਿਸਾਨਾਂ ਕੋਲ ਇਹੋ ਜਿਹੀ ਕੋਈ ਵੀ ਨਾ ਫਿਗਰ ਨਹੀਂ ਦਿੱਤੀ ਕਿ ਆਹ ਦੇਖ ਲਓ ਭਈ ਪੋਟਾਸ਼ ਨਿਕਲੀ। ਹਾਲਾਂਕਿ ਜਦੋਂ ਕੱਲ੍ਹ ਵੀ ਮੰਤਰੀ ਸਾਹਿਬ ਵੀ ਕਹਿ ਰਹੇ ਸੀ ਵੀ ਇਸ ਦੀ ਗੁਣਵੱਤਾ ਜੇ ਚੈੱਕ ਕੀਤੀ ਜਾਏਗੀ, ਜਦੋਂ ਉਹਨਾਂ ਨੂੰ ਇਹ ਨਹੀਂ ਪਤਾ ਕਿ ਗੁਣਵੱਤਾ ਦੇ ਪੱਖ ਤੋਂ ਇਹ ਪੂਰੀ ਹੈ ਕਿ ਨਹੀਂ, ਫਿਰ ਅਸੀਂ ਉਸ ਨੂੰ ਕਿਵੇਂ ਮੰਨ ਸਕਦੇ ਹਾਂ ਜੀ? ਦੂਜੀ ਗੱਲ ਕੋਟਲੀ ਸਾਹਿਬ, ਇਹ ਅੱਜ ਕੱਲ੍ਹ ਨਾ ਜ਼ਮੀਨਾਂ ਨੂੰ ਹੜੱਪਣ ਲਈ ਇਹੋ ਜਿਹੇ ਬਹਾਨੇ ਲੱਭੇ ਜਾ ਰਹੇ ਆ। ਚਲ ਮੇਰੇ ਪਿੰਡ ਤਾਂ ਨੇ ਪੋਟਾਸ਼ ਨਿਕਲ ਆਈ ਹੈ, ਆਹ ਜਿਹੜਾ 14-15 ਪਿੰਡਾਂ ਦੇ ਨਾਂ ਆ ਗਿਆ ਜਿਹਦੇ ਗਿੱਦੜਬਾਹਾ ਤੇ ਲੰਬੀ ਹਲਕੇ ਦੇ ਪਿੰਡ ਨੇ ਜੀ, ਉੱਥੇ ਕਿਹੜੇ ਪੈਟਰੋਲੀਅਮ ਪਦਾਰਥ ਪਏ ਆ ਜੀ? ਉੱਥੇ ਵੇਖੋ ਨਾ ਲੈਟਰ ਜਾਰੀ ਕਰਤੇ, ਉੱਥੇ ਖੋਜ ਪੰਜਾਬ ਇੰਡੀਆ ਦੀ ਸਭ ਤੋਂ ਵੱਡੀ ਖੋਜ ਸੰਸਥਾ ਨੇ ਉੱਥੇ ਖੋਜ ਕਰਨੀ ਹੈ ਜੀ ਹੁਣ, ਤੇ ਉਹਨਾਂ ਲੋਕਾਂ ਲਈ ਇਹ ਫਿਕਰ ਬਣ ਗਏ ਨੇ।
ਜੀ।
ਤੇ ਜਿਹੜੇ ਕੋਟਲੀ ਸਾਹਿਬ ਤੁਸੀਂ ਸਾਡੀ ਫਿਕਰ ਦੀ ਗੱਲ ਕੀਤੀ ਆ, ਸਾਡੀ ਫਿਕਰ ਇਸ ਗੱਲ ਦੀ ਆ ਕਿ ਇਹ ਜਿਹੜੇ ਤਿੰਨ ਤੁਸੀਂ ਪਿੰਡਾਂ ਦੇ ਨਾਂ ਲਏ, ਕਬਰ ਵਾਲਾ, ਕੱਟਿਆਂ ਵਾਲੀ ਤੇ ਸਰਾਵਾਂ ਬੋਦਲਾਂ ਜੀ, ਤਕਰੀਬਨ ਇੱਥੇ 25-30 ਪਿੰਡ ਨੇ ਜੀ ਉਹ ਜਿਹੜੇ ਅਸੀਂ ਉਜਾੜਿਆਂ ਵੇਲੇ ਤੋਂ ਉੱਧਰੋਂ ਉੱਜੜ ਕੇ ਇੱਥੇ ਆਏ ਹੋਏ ਆ।
ਜੀ।
ਤੇ ਇਹ ਵੀ ਮੁੱਖ ਪਿੰਡ ਨੇ ਤਿੰਨੇ ਜਿਹੜੇ ਅਸੀਂ ਉਜਾੜਿਆਂ ਵਾਲੇ ਲੋਕ ਆ ਜੀ। ਕੋਟਲੀ ਸਾਹਿਬ, ਜੇ ਤੁਸੀਂ ਸੱਚ ਮੰਨੋਗੇ ਨਾ, ਉਧਰ ਅਸੀਂ ਅੰਬਾਂ ਦੇ ਖੇਤਾਂ ਵਾਲੇ ਬਾਗ ਛੱਡ ਕੇ ਤੇ ਇੱਥੇ ਬੇਬਾਹ, ਇੱਕ ਤਾਂ ਹੁੰਦਾ ਜੀ ਬੇਬਾਹ ਜ਼ਮੀਨਾਂ ਪੱਧਰੀਆਂ ਹੋਣੀਆਂ, ਚੱਲ ਪਾਣੀ ਆ ਜਾਏਗਾ ਤੇ ਸਿੰਜੀਆਂ ਜਾਣਗੀਆਂ। ਸੱਚ ਕਰਕੇ ਮੰਨਿਓ, ਮੇਰੇ ਪਿੰਡ ਦੀ 2200 ਏਕੜ ਜ਼ਮੀਨ ਆ ਜੀ, ਇਹਦੇ ਵਿੱਚੋਂ 1100-1200 ਏਕੜ 25-25, 30-30 ਫੁੱਟ ਉੱਚੇ ਟਿੱਬੇ ਸੀਗੇ।
ਜੀ।
ਉਹ ਟਿੱਬੇ ਚੁੱਕਦਿਆਂ ਸਾਨੂੰ ਘੱਟੋ ਘੱਟ 50 ਤੋਂ 60 ਸਾਲ ਲੱਗੇ ਜੀ।
ਜੀ।
60 ਸਾਲਾਂ ਦੇ ਬਾਅਦ ਹੁਣ ਜਾ ਕੇ ਉਹ ਜਰਖੇਜ ਹੋਈਆਂ। ਆਹ ਜਿੱਥੇ ਆਪਾਂ ਖੜ੍ਹੇ ਹਾਂ ਜੀ, ਇਹਨੂੰ ਸਰਕਾਰ ਰੁਪਈਏ 'ਚ ਗਿਣਦੀ ਸੀ ਤੇ ਉਹਨੂੰ ਚਵਾਨੀ 'ਚ ਗਿਣਦੀ ਸੀ।
ਜੀ।
ਆਹ ਜਿਹੜੀਆਂ ਸਾਨੂੰ ਰੁਪਈਏ 'ਚ ਗਿਣੀਆਂ ਨੇ ਨਾ, ਇਹ ਉਸ ਤੋਂ ਵੀ ਭੈੜੀਆਂ ਸੀ। ਉੱਥੇ ਮੀਂਹ ਪੈਣ ਤੇ ਬਰਾਨਾਂ 'ਚ ਛੋਲੇ ਹੋ ਜਾਂਦੇ ਸੀ, ਇੱਥੇ ਉਹ ਵੀ ਨਹੀਂ ਸੀ ਹੁੰਦੇ। ਇਹ ਬਰਾਨੀਆਂ ਕਿਉਂ ਸੀ? ਇਹ ਵੀ ਇੱਥੋਂ ਕੋਟਲੀ ਸਾਹਿਬ ਜੇ ਆਪਾਂ ਚੱਲੀਏ ਤੇ ਇੱਥੋਂ ਘੱਟੋ ਘੱਟ ਸਾਡਾ ਮੋਗਾ ਹੱਦ ਤੇ ਜਾਂਦਾ ਸੀ ਜੀ।
ਜੀ।
ਇੱਥੋਂ ਪੂਰਾ 10 ਕਿਲੋਮੀਟਰ ਤੋਂ ਮੋਗਾ ਆਉਂਦਾ ਸੀਗਾ। ਸਾਡੇ ਖੇਤਾਂ ਤੱਕ ਪਾਣੀ ਨਹੀਂ ਸੀਗਾ ਪਹੁੰਚਦਾ, ਕੱਚੇ ਖਾਲੇ ਸੀਗੇ, ਬਿਲਕੁਲ ਡਿਸਟਰਾਇਡ ਸੀ ਏਰੀਆ। ਮੇਰੇ ਵੀ ਅੱਜ ਵੇਖੋ ਜੀ 60 ਦੇ ਵਿੱਚ ਮੈਂ ਪੈਰ ਪਾ ਲਿਆ। ਅਸੀਂ ਖੁਦ ਇਹਨਾਂ ਜ਼ਮੀਨਾਂ ਨੂੰ ਸਵਾਰਦੇ ਰਹੇ ਹਾਂ ਜੀ। ਇੱਥੋਂ ਲੈ ਕੇ ਤੇ ਕਿਲੋਮੀਟਰਾਂ ਤੱਕ ਖੇਤ ਵਿਹਲੇ ਹੁੰਦੇ ਸੀ, ਕੋਈ ਅਨਾਜ ਨਹੀਂ ਸੀ ਹੁੰਦਾ, ਕੋਈ ਨਹੀਂ ਹੁੰਦਾ। ਇੱਥੇ ਸਿਰਫ ਬਾਜਰੀ ਹੁੰਦੀ ਸੀ।
ਜੀ।
ਜਿਹੜੇ ਨਹਿਰਾਂ ਦੇ ਪਾਣੀ ਆਉਂਦੇ ਸੀ ਨੀਵੀਆਂ, ਸਾਡੇ ਪਿਤਾ ਜੀ ਦਾਦੇ ਜੀ ਹੋਰਾਂ ਨੇ ਖੇਤ ਲਾਗੇ ਲਾਗੇ ਨੀਵੇਂ ਕੀਤੇ ਸੀ, ਉਹਨਾਂ 'ਚ ਪਾਣੀ ਪੈ ਜਾਂਦਾ, ਉੱਥੇ ਇੱਕ ਕਣਕ ਹੁੰਦੀ ਸੀ। ਜੇ ਸੱਚ ਕਰਕੇ ਮੰਨੋ, ਇੱਥੇ ਗਲਤ ਨਹੀਂ ਕਰਨੀ ਚਾਹੀਦੀ, ਵੱਡੀ ਹੋ ਜਾਂਦੀ ਹੈ। ਮੇਰੇ ਦਾਦਾ ਜੀ ਨੇ ਇੱਥੇ 90 ਕਿੱਲੇ ਬਣਾ ਕੇ ਬੈਠੇ ਸੀ ਤੇ 90 ਕਿੱਲੇ ਵਾਲੇ ਕਿਸਾਨ ਜਿਨ੍ਹਾਂ ਦੀ ਕਣਕ ਸਿਰਫ ਤੇ ਸਿਰਫ ਵਿਸਾਖੀ ਤੋਂ ਬਾਅਦ 3 ਕੁ ਮਹੀਨੇ ਚੱਲਦੀ ਸੀ, ਜਿਹੜੀ ਕਣਕ ਦੀ ਰੋਟੀ ਖਾਧੀ ਜਾਂਦੀ ਸੀ, ਤੇ ਉਸ ਤੋਂ ਬਾਅਦ ਅਸੀਂ ਲੋਕ ਸਾਰਾ ਸਾਲ ਬਾਜਰੇ ਦੀ ਰੋਟੀ ਖਾਂਦੇ ਸਾਂ, ਕਿਉਂਕਿ ਇਹ ਭਰਪੂਰ ਬਾਜਰੇ ਹੁੰਦੇ ਸੀਗੇ। ਉਦੋਂ ਬਾਜਰਾ ਜਿਹੜਾ ਸੀ ਗਰੀਬੀ ਦੀ ਤਰਾਸਦੀ ਸੀ, ਅੱਜ ਭਲਾ ਦੀ ਆਖੀ ਜਾਂਦੀ ਹੈ ਗੁਣਵੱਤਾ ਪੱਖ ਤੋਂ ਇਹ ਚੰਗਾ। ਇਹਨਾਂ ਖੇਤਾਂ ਨੂੰ ਫਿਰ ਅਸੀਂ ਬੜਾ ਸਵਾਰਿਆ ਜੀ, ਬਹੁਤ ਵੱਡੀਆਂ ਮਿਹਨਤਾਂ ਕੀਤੀਆਂ, ਸਰਕਾਰਾਂ ਦੇ ਅੱਗੇ ਗੋਡੇ ਟੇਕ ਕੇ ਪੱਕੇ ਖਾਲ ਬਣਵਾਏ, ਨਵੇਂ ਹੋਰ ਮੋਘੇ ਲਏ। ਸੱਚ ਕਰਕੇ ਮੰਨਿਓ ਕਿ ਇਹ 1995-96 ਤੋਂ ਬਾਅਦ ਬਿਲਕੁਲ ਪੈਲੀਆਂ ਬਹਾਲ ਹੋਈਆਂ ਤੇ ਇੱਥੇ ਖੇਤੀ ਹੋਣ ਲੱਗੀ ਆ। ਜਦੋਂ ਮੋਘੇ ਆਣ ਕੇ 1995-96 ਚ ਵੱਖਰੇ ਵੱਖਰੇ ਲੱਗੇ, ਉਸੇ ਮੋਘੇ 'ਚ ਨਿਕਲ ਕੇ ਇੱਕ ਇੱਥੇ ਲੱਗ ਗਿਆ ਜੀ, ਇੱਕ ਵਿਚਾਲੇ ਲੱਗ ਗਿਆ ਤੇ ਖੇਤ ਸਿੰਜਣ ਲੱਗੇ, ਮੋਟਰਾਂ ਮਿਲ ਗਈਆਂ ਜੀ। ਅੱਜ ਇੱਥੇ ਅਸੀਂ ਕਣਕ ਤੇ ਝੋਨਾ ਲੈ ਰਹੇ ਸਿਰਫ ਪਿਛਲੇ 15-20 ਸਾਲਾਂ ਤੋਂ ਹੀ। 1947 ਦਾ ਦੇਸ਼ ਆਜ਼ਾਦ ਹੋਇਆ ਹੈ, 60 ਸਾਲ ਅਸੀਂ ਗਰੀਬੀ ਵੇਖੀ ਆ ਜੀ।
ਜੀ।
ਖੁਦ ਅਸੀਂ ਆਪ ਇੱਥੋਂ ਤੁਰ ਕੇ, ਸਾਡਾ 4 ਕਿਲੋਮੀਟਰ ਪਿੰਡ ਆ, ਤੁਰ ਕੇ ਸਕੂਲ ਜਾਂਦੇ ਸਾਂ।
ਜੀ।
ਸੱਚ ਕਰਕੇ ਮੰਨਿਓ ਕਿ ਇੱਕ ਇੱਕ ਹੀ ਸੂਟ ਨਸੀਬ ਹੁੰਦਾ ਸੀ ਤੇ ਜੁੱਤੀਆਂ ਤੇ ਕਦੇ ਕਦੇ ਪੈਰੀਂ ਪਾਉਣ ਨੂੰ ਨਸੀਬ ਹੁੰਦੀਆਂ ਸੀਗੀਆਂ। ਇਹ ਤਰਾਸਦੀਆਂ ਅਸੀਂ ਵੇਖੀਆਂ ਐ। ਜੇ ਅੱਜ ਅਸੀਂ ਚਿੱਟੇ ਕੱਪੜੇ ਪਾਉਣ ਲੱਗੇ, ਖੇਤ ਸਾਡੇ ਕੋਲ ਉਹੋ ਹੀ ਨੇ ਮਿਹਨਤਾਂ ਕਰਕੇ ਵਧਾਏ ਵੀ ਨੇ, ਪਰ ਜਿਹੜੀ ਚੰਗੀ ਫਸਲ ਅਸੀਂ ਹੁਣ ਵੇਖਣ ਲੱਗੇ ਪਿਛਲੇ 15-20 ਸਾਲਾਂ ਤੋਂ ਵੇਖਣ ਲੱਗੇ ਹਾਂ।
ਜੀ,
ਜੇ ਹੁਣ ਇਹ ਪਟਾਸ਼ ਦੇ ਬਹਾਨੇ ਨੂੰ ਖੂੰਹਦੇ ਆ ਤੇ ਦੱਸੋ ਅਸੀਂ ਹੁਣ ਅਗਲੇ ਉਜਾੜੇ ਲਈ ਤਿਆਰ ਰਹੀਏ ਤੇ ਕਿੱਧਰ ਜਾਵਾਂਗੇ ਉੱਠ ਕੇ, ਆਦੇ ਬੱਚੇ ਲੈ ਕੇ ਕਿੱਧਰ ਜਾਵਾਂਗੇ?
ਜੀ,
ਦੂਜੀ ਸਭ ਤੋਂ ਵੱਡੀ ਗੱਲ, ਅੱਜ ਪੰਜਾਬ ਦੇ ਵਿੱਚ ਤਾਂ ਕਿਤੇ ਖੇਤ ਜ਼ਮੀਨਾਂ ਵਿਕਾਊ ਹੈਗੀਆਂ ਹੀ ਨਹੀਂ ਜੀ।
ਬਿਲਕੁਲ।
ਜੇ 1300 ਏਕੜ ਨੂੰ ਇਹ ਖਰੀਦ ਲੈਣਗੇ ਤੇ ਅਸੀਂ ਲੋਕ 1300 ਏਕੜ ਲੈ ਕੇ, ਅੱਜ ਤਾਂ 13 ਕਨਾਲਾਂ ਨਹੀਂ ਜੀ ਕਿਤੇ ਮਿਲਦੀਆਂ।
ਜੀ।
ਸਭ ਤੋਂ ਵੱਡੀ ਗੱਲ ਵੀ ਮਹਿੰਗਾਈ ਦੇ ਦੌਰ ਦੇ ਵਿੱਚ ਤਾਂ ਜਿਹੜੇ ਅਸੀਂ ਸਾਨੂੰ ਪੈਸੇ ਦੇਣਗੇ, ਅਸੀਂ ਤਾਂ ਕੁਝ ਦਿਨਾਂ ਦੇ ਵਿੱਚ ਹੀ ਖਾ ਜਾਂਗੇ। ਇਹ ਸਾਡੀ ਤਰਾਸਦੀ ਸਾਨੂੰ ਫੇਰ ਦੀਂਹਦੀ ਪਈ, ਇਸ ਕਰਕੇ ਅਸੀਂ ਇਹਨਾਂ ਦੀ ਪਟਾਸ਼ ਦਾ ਵਿਰੋਧ ਕਰਦੇ ਹਾਂ। ਜੇ ਪਟਾਸ਼ ਹੈਗੀ ਆ ਤੇ ਜਿਵੇਂ ਕੱਲ ਮੰਤਰੀ ਸਾਹਿਬ ਨੇ ਬੜਾ ਇੱਕ ਵਿਸ਼ਵਾਸ ਦਿਵਾਉਣ ਦੀ ਕੋਸ਼ਿਸ਼ ਕੀਤੀ ਵੀ ਇਸ ਤਰ੍ਹਾਂ ਕੱਢ ਲਾਂਗੇ, ਸਾਨੂੰ ਕੱਢ ਕੇ ਵਿਖਾਓ।
ਜੀ।
ਜਿਹੜੀ ਤੁਸੀਂ ਕੰਪਨੀ ਨੂੰ ਟੈਂਡਰ ਦੇਣਾ ਹੈ, ਉਹਨੇ ਤੁਹਾਡੇ ਨਾਲ ਕੀ ਸ਼ਰਤਾਂ ਕਰਕੇ ਆਉਣੀਆਂ, ਉਹ ਵੀ ਤਾਂ ਸਾਡੇ ਅੱਗੇ ਰੱਖੋ ਨਾ।
ਜੀ, ਜੀ।
ਜਿਸ ਕੰਪਨੀ ਨੂੰ ਤੁਸੀਂ ਟੈਂਡਰ ਦੇਣਾ, ਕੀ ਤਾਂ ਉਹਦੀ ਇਹ ਸ਼ਰਤ ਨਹੀਂ ਕਿ ਤੁਸੀਂ 1300 ਦੀ ਬਜਾਏ 2000 ਏਕੜ ਪਹਿਲਾਂ ਮੈਨੂੰ ਐਕਵਾਇਰ ਕਰਕੇ ਦਿਓ। ਇਹ ਅਜੇ ਤੇ ਜੀ ਭਵਿੱਖ ਦੇ ਗਰਭ ਵਿੱਚ ਆ, ਸਾਡੇ ਤੇ ਬੰਬ ਕੀ ਡਿੱਗਦਾ, ਇਹ ਆਉਣ ਵਾਲਾ ਸਮਾਂ ਦੱਸੇਗਾ। ਦੂਸਰੀ ਸਭ ਤੋਂ ਵੱਡੀ ਗੱਲ ਜੀ, ਮੈਂ ਜੀਓ ਪੋਲਿਟਿਕਸ ਪੜ੍ਹਿਆ।
ਜੀ।
ਜੀਓ ਪੋਲਿਟਿਕਸ ਕੀ ਆਂਦੀ ਆ ਕਿ ਜਿਹੜਾ ਰੋਥਚਾਈਲਡ ਘਰਾਣੇ ਨੇ ਉਹ ਕੁੱਲ ਵਰਲਡ ਦੀ ਪ੍ਰਾਪਰਟੀ ਹੜੱਪ ਲੈਣਾ ਚਾਹੁੰਦੇ। ਬਹੁਤ ਸਾਰੇ ਮੁਲਕ ਜੀ ਸਾਡੇ ਸਾਹਮਣੇ ਆ ਜਿਨ੍ਹਾਂ ਦੀ ਜਾਇਦਾਦ ਤੇ ਉਹਨਾਂ ਨੇ ਬਿਲਕੁਲ ਕਬਜ਼ੇ ਕਰ ਲਏ ਆ। ਏਸ਼ੀਆ ਦੇ ਵਿੱਚ ਅਸੀਂ ਲੋਕ ਉਹਨਾਂ ਦਾ ਤਰੋ ਤਾਜ਼ਾ ਸ਼ਿਕਾਰ ਆ। ਏਸ਼ੀਆ ਦੇ ਵਿੱਚ ਉਹਨਾਂ ਨੇ 92 ਦੇ ਚ ਪੈਰ ਪਸਾਰੇ ਨੇ ਤੇ ਬੜੀ ਤੇਜ਼ੀ ਨਾਲ ਅੱਗੇ ਵਧ ਰਹੇ ਨੇ। ਵੇਖੋ ਤੁਸੀਂ ਕਿਹੜੀ ਦੇਸ਼ ਦੀ ਸਾਡੀ ਵੱਡੀ ਪ੍ਰਾਪਰਟੀ ਜਿਹੜੀ ਉਹਨਾਂ ਨੇ ਹਥਿਆ ਨਹੀਂ ਲਈ। ਸਾਡੀ ਕੇਂਦਰ ਸਰਕਾਰ ਖੁਦ ਉਹਨੂੰ ਪਰੋਸ ਕੇ ਦੇ ਰਹੀ ਹੈ। ਤੇ ਜਦੋਂ ਅਸੀਂ ਜੀਓ ਪੋਲਿਟਿਕਸ ਪੜ੍ਹਦੇ ਤਾਂ ਉਹਦੇ 'ਚ ਇਹ ਵੀ ਕੋਟਲੀ ਸਾਹਿਬ ਪਤਾ ਲੱਗਦਾ ਕਿ 2050 ਦੇ ਵਿੱਚ ਫੂਡ ਸਿਕਿਉਰਿਟੀ ਦਾ ਬੜਾ ਵੱਡਾ ਇੱਕ ਸੰਕਟ ਪੈਦਾ ਹੋਣਾ ਹੈ।
ਜੀ।
ਵਰਲਡ ਦੇ ਵਿੱਚ ਜਿੰਨਾ ਅੱਜ ਅਨਾਜ ਪੈਦਾ ਹੋ ਰਿਹਾ, ਇਹਦੋਂ ਦੋ ਗੁਣਾ ਜੇ ਅਨਾਜ ਹੋਰ ਪੈਦਾ ਹੋਏਗਾ ਤੇ ਲੋਕ ਰੋਟੀ ਖਾ ਸਕਣਗੇ।
ਤੇ ਜਿਹਦੇ ਕੋਲ ਜਾਇਦਾਦ ਤੇ ਪਾਣੀ ਹੋਏਗਾ, ਉਹੀ ਹੀ ਲੋਕ ਸਰਦਾਰੀ ਕਰਨਗੇ। ਇਸ ਕਰਕੇ ਉਸ ਰੋਸਚਾਈਲਡ ਘਰਾਣੇ ਨੂੰ ਇਹ ਪਤਾ ਕਿ 2050 ਦੇ ਤੱਕ ਲੋਕਾਂ ਤੋਂ ਜ਼ਮੀਨਾਂ ਤੇ ਪਾਣੀ ਸਾਰਾ ਹਥਿਆ ਲਓ।
ਜੀ ਜੀ।
ਵੇਖੋ, ਵੀਅਤਨਾਮ ਦੇ ਵਿੱਚ, ਬੋਲੀਵੀਆ ਦੇ ਵਿੱਚ ਇਹਨਾਂ ਨੇ ਪਾਣੀ ਹਥਿਆ ਲਿਆ। ਉੱਥੇ ਜਿਹੜੀ ਰੇਨਫਾਲ ਹੁੰਦੀ ਆ ਛੱਤਾਂ ਦੇ ਉੱਪਰ, ਉਹਨੂੰ ਵੀ ਕਲੈਕਟ ਕਰਕੇ ਕੰਪਨੀ ਤੱਕ ਪਹੁੰਚਾਉਣਾ ਪੈਂਦਾ ਆ।
ਜੀ।
ਕੰਪਨੀ ਅੱਗੇ ਲੋਕਾਂ ਨੂੰ ਬੋਤਲਾਂ ਭਰ ਕੇ ਵੇਚਦੀ ਹੈ। ਆਪਣੇ ਰਿਸ਼ਤੇਦਾਰ ਕੈਨੇਡਾ, ਅਮਰੀਕਾ ਗਏ, ਉਹਨਾਂ ਨੂੰ ਪੁੱਛੋ ਘਰ 'ਚ ਨਲਕਾ ਲਾ ਸਕਦੇ ਹੋ? ਉੱਥੇ ਉਹਨਾਂ ਨੂੰ ਪਾਣੀ ਮੁੱਲ ਲੈ ਕੇ ਪੀਣਾ ਪੈਂਦਾ। ਉਹ ਸਥਿਤੀਆਂ ਇੱਥੇ ਪੈਦਾ ਹੋ ਰਹੀਆਂ, ਵੱਡੇ ਪੱਧਰ ਤੇ ਹੋ ਰਹੀਆਂ।
ਜੀ।
ਇਹਨਾਂ ਚੀਜ਼ਾਂ ਦੇ ਖਦਸ਼ੇ ਆ। ਇਹਨਾਂ ਨੇ ਪਰੋਸ ਕੇ ਕਿਸੇ ਹੋਰ ਨੂੰ ਦੇਣੇ ਤੇ ਕੋਈ ਦੋ ਰਾਏ ਨਹੀਂ ਹੈਗੀਆਂ।
ਜੀ।
ਅੱਜ ਨਹੀਂ ਤੇ ਭਲਕੇ ਦੇਣਗੇ, ਭਲਕੇ ਨਹੀਂ ਤੇ ਪਰਸੋਂ ਦੇ ਦੇਣਗੇ। ਇਹ ਤਾਂ ਜੇ ਜ਼ਮੀਨਾਂ ਸਾਡੀਆਂ ਸਰਕਾਰਾਂ ਨੇ ਵਰਤਣੀਆਂ ਹੋਣ ਜਾਂ ਕੁਛ ਵਰਤਣਾ, ਵੱਖਰੀ ਗੱਲ ਹੈ। ਉਹਨਾਂ ਬਘਿਆੜਾਂ ਨੂੰ ਦੇ ਰਹੇ ਆ, ਉਹ ਬੜੇ ਨਿਰਦਈ ਆ ਜੀ।
ਜੀ।
ਉਹ ਜੇ ਮੈਂ ਦੱਖਣੀ ਅਫਰੀਕਾ ਦੀ ਗੱਲ ਕਰਾਂ, ਜਦੋਂ ਉਹਨਾਂ ਦੀਆਂ ਜ਼ਮੀਨਾਂ ਹਥਿਆ ਲਈਆਂ ਤੇ ਉੱਥੇ ਕੁਝ ਆਕਾਂ ਨੂੰ ਖਰੀਦ ਕੇ ਤੇ ਰੰਮ ਦੇ ਵੱਟੇ ਬੰਦੀ ਬਣਾ ਕੇ ਉਹ ਲੈ ਜਾਂਦੇ ਸੀ। ਬੰਦੀ ਜੇ ਇੱਕ ਬੇੜੇ ਦੇ ਵਿੱਚ 500 ਬੰਦੇ ਦੀ ਥਾਂ ਤੇ 200 ਬੰਦੇ ਨੂੰ ਬੰਦੀ ਬਣਾ ਕੇ ਲੈ ਕੇ ਜਾਂਦੇ ਸੀ। ਉਹਨਾਂ ਲੋਕਾਂ ਨੂੰ 6-6 ਮਹੀਨੇ ਬੇੜੇ 'ਚ ਰਹਿ ਕੇ ਤੇ ਆਪਦੇ ਮਲ ਮੂਤਰ ਦੇ ਵਿੱਚ ਹੀ ਉਹ ਇਹ ਸਫ਼ਰ ਤੈਅ ਕਰਨਾ ਪੈਂਦਾ ਸੀਗਾ। ਇਹੋ ਇੱਥੇ ਹੋਣ ਜਾ ਰਿਹਾ ਜੀ। ਉਹ ਜਿਹੜੇ ਰੋਸਚਾਈਲਡ ਘਰਾਣੇ ਨੇ, ਉਹ ਉੱਥੋਂ ਦੇ ਸਥਾਨਕ ਲੋਕਾਂ ਨੂੰ ਨਸ਼ਿਆਂ 'ਚ ਧੱਕਦੇ ਆ, ਗਰੀਬੀ 'ਚ ਧੱਕਦੇ ਆ, ਦਲਦਲ 'ਚ ਧੱਕਦੇ ਆ। ਇਹ ਉਹਨਾਂ ਦਾ ਮੁੱਖ ਏਜੰਡਾ ਹੈ। ਇਹ ਜਿਹੜੇ ਅਸੀਂ ਨਸ਼ਿਆਂ ਦੀ ਰੌਲੇ ਪਾਉਣੇ ਆ, ਇਹ ਨਸ਼ੇ ਜਿਹੜੇ ਨੇ ਬੜੀ ਵੱਡੀ ਇੱਕ ਸ਼ੜਯੰਤਰ ਦਾ ਹਿੱਸਾ ਹੈ। ਵਰਲਡ ਦੇ ਵਿੱਚ ਬਹੁਤ ਵੱਡਾ ਸਾਡਾ ਇੱਕ ਸਿਸਟਮ ਆ ਜੀ।
ਜੀ।
ਉਸ ਸਿਸਟਮ ਦੇ ਵਿੱਚ ਜਿਹੜਾ ਆਦਾਨ ਪ੍ਰਦਾਨ ਦੇਸ਼ਾਂ ਦੇ ਵਿੱਚ ਆਯਾਤ ਤੇ ਨਿਰਯਾਤ ਹੁੰਦਾ ਜੀ,
ਜੀ।
ਉਹਦੇ ਵਿੱਚੋਂ ਤਿੰਨ ਵੱਡੇ ਆ ਜੀ ਮੁੱਖ ਧੰਦੇ, ਜਿਵੇਂ ਅਸਲੇ ਦਾ ਆਦਾਨ ਪ੍ਰਦਾਨ ਤੇ ਪੈਟਰੋਲੀਅਮ ਪਦਾਰਥ ਦਾ, ਤੇ ਤੀਜੇ ਨੰਬਰ ਤੇ ਆਉਂਦਾ ਜੀ ਨਸ਼ਿਆਂ ਦਾ।
ਜੀ।
ਜਿਹੜੇ ਏਡੀ ਵੱਡੀ ਵਰਲਡ ਦੇ ਉੱਪਰ ਨਸ਼ਿਆਂ ਦੀ ਖੇਪ ਚੱਲ ਰਹੀ ਆ, ਉਹ ਸਾਡੇ ਤੁਹਾਡੇ ਤੱਕ ਪਹੁੰਚ ਰਹੀ ਆ। ਆਹ ਜਿਹੜੇ ਇੰਨਾ ਵੱਡਾ ਰੌਲਾ ਪਿਆ ਆ ਨਾ ਜੀ, ਜੇ ਸਾਡੀਆਂ ਸਰਕਾਰਾਂ ਦੇ ਜੜ੍ਹ ਤੱਕ ਚਲੇ ਜਾਣ ਤਾਂ ਨਸ਼ੇ ਪੁੱਟੇ ਜਾ ਸਕਦੇ ਆ। ਸਾਡੇ ਦੇਸ਼ ਨੂੰ ਨਸ਼ਿਆਂ ਤੋਂ ਬਚਾ ਲਓ, ਖਰਚੇ ਘਟਾ ਲਓ, ਹੋਰ ਚੀਜ਼ਾਂ ਨੂੰ। ਬਾਕੀ ਇਹ ਤਾਂ ਇਹਨਾਂ ਨੂੰ ਵਹਿਮ ਆ ਕਿ ਜੇ ਪਟਾਸ਼ ਕੱਢ ਲਿਆ ਤੇ ਪੰਜਾਬ ਬੜਾ ਮਾਲਾ ਮਾਲ ਹੋ ਜਾਣਾ।
ਜੀ।
ਸਾਨੂੰ ਦੀਂਹਦਾ ਕਿ ਪਟਾਸ਼ ਦੇ ਬਹਾਨੇ ਹੈ, ਸਿਰਫ ਤੇ ਸਿਰਫ ਇਹਨਾਂ ਜ਼ਮੀਨਾਂ ਖੋਹਣੀਆਂ। ਜੇ ਅੱਜ ਮੇਰੇ ਪਿੰਡ ਪਟਾਸ਼ ਹੈ, ਉਧਰਲੇ ਬੰਨੇ ਇਹਨਾਂ ਨੇ ਕਹਿ ਤਾ ਕਿ ਪੈਟਰੋਲੀਅਮ ਨਿਕਲ ਆਇਆ ਹੈ।
ਪੈਟਰੋਲੀਅਮ, ਬਿਲਕੁਲ।
ਹੇਠਲੇ ਪਾਸੇ ਰਾਜਸਥਾਨ ਦੀ ਹੱਦ ਤੇ ਸਾਡਾ ਪੰਜਾਬ ਬੈਠਾ ਹੈ, ਉੱਥੇ ਕਹਿੰਦੇ ਨੇ ਵੀ ਬੜਾ ਵੱਡਾ ਪਟਾਸ਼ ਦਾ ਖਜ਼ਾਨਾ ਹੈ।
ਜੀ।
ਜਾਣੀ ਇੱਥੇ ਬੱਲੂਆਣਾ ਮੇਰੇ ਲਾਗੇ ਹੀ ਪਿੰਡ ਆ ਜੀ, ਕੱਲ੍ਹ ਇੱਥੇ ਖਬਰਾਂ ਆਈਆਂ ਕਿ ਬੜਾ ਵੱਡਾ ਇੱਥੇ ਡਰਾਈ ਪੋਰਟ ਬਣਨ ਜਾ ਰਿਹਾ ਹੈ।
ਜੀ।
ਇੱਕ ਲੁਧਿਆਣੇ ਦੇ ਲਾਗੇ ਬਣਿਆ ਹੈ। ਬਾਕੀ ਹਜ਼ਾਰਾਂ ਏਕੜ ਜ਼ਮੀਨ ਇਹਨਾਂ ਨੇ ਆ ਪੱਥਰਾਂ ਥੱਲੇ ਦੇਤੀ ਹੈ, ਸੜਕਾਂ ਬਣਾਤੀਆਂ, ਸਾਡੀਆਂ ਖੁਦ ਜ਼ਮੀਨਾਂ ਨਾਲ ਸੜਕਾਂ ਥੱਲੇ ਆ ਗਈਆਂ।
ਜੀ।
ਜਦੋਂ ਇਹ ਮੇਨ ਮਕਸਦ ਹੈ ਕਿ ਕਿਸਾਨ ਨੂੰ ਜ਼ਮੀਨ ਲੈਂਡ ਲੈਸ ਕਰਨਾ, ਉਸ ਮਨਸੂਬੇ ਦੇ ਵਿੱਚ ਅੱਗੇ ਵਧ ਰਹੇ ਨੇ। ਬਾਕੀ ਸਾਨੂੰ ਪੋਟਾਸ਼ ਦਾ ਨਹੀਂ ਗਾ ਇਤਰਾਜ਼ ਹੈਗਾ ਕਿ ਸਾਡਾ ਪੰਜਾਬ ਸਰਕਾਰ ਹੁੰਦੀ ਹੈ। ਅਸੀਂ ਕਹਿੰਦੇ ਆ ਵੀ ਅਸੀਂ ਇਹਨਾਂ ਬੱਚਿਆਂ ਨੂੰ ਲੈ ਕੇ ਕਿੱਧਰ ਜਾਵਾਂਗੇ? ਐਡੀ ਵੱਡੀ ਵੇਖੋ ਆਬਾਦੀ ਤੁਸੀਂ ਦੇਖ ਰਹੇ ਹੋ, ਇਹਦੇ ਜੇ 1300 ਏਕੜ ਲੈਂਦੇ ਆ ਨਾ ਜੀ, ਇਹਦੇ ਇਕੱਲੇ ਕਿਸਾਨ ਨਹੀਂ, ਇਹ ਸਾਡੇ ਨਾਲ ਇੱਥੇ ਜਿੰਨੇ ਅਸੀਂ ਬੈਠੇ ਇੰਨੇ ਸਾਡੇ ਨਾਲ ਮਜ਼ਦੂਰ ਵੀ ਜੁੜੇ ਹੋਏ ਆ, ਸਾਡੇ ਨਾਲ ਸਕੂਲ ਜੁੜੇ ਹੋਏ ਆ, ਸਾਡੇ ਨਾਲ ਵੈਨਾਂ ਵਾਲੇ ਡਰਾਈਵਰ ਜੁੜੇ ਹੋਏ ਆ।
ਜੀ, ਜੀ,
ਜੇ ਸਿੱਧੇ ਤੇ ਸਿੱਧੇ ਰੂਪ ਤੇ ਮੈਂ ਕਰਾਂ ਗੱਲ ਤੇ ਇੱਥੋਂ 50 ਤੋਂ 60 ਹਜ਼ਾਰ ਲੋਕ ਪ੍ਰਭਾਵਿਤ ਹੁੰਦੇ ਆ ਜੀ।
ਜੀ,
ਉਹਨਾਂ ਨੂੰ ਕਿਸ ਖੂਹ ਖਾਤੇ ਸੁੱਟੋਗੇ? ਪਟਾਸ਼ ਕੱਢਣੀ ਆ ਬੜੇ ਤਰੀਕੇ ਨੇ, ਤੁਸੀਂ ਕੱਢ ਸਕਦੇ ਹੋ, ਵਿਹਲੀ ਜਗ੍ਹਾ ਕਿਤੇ ਦੇਖ ਲਓ। ਜੇ ਮੰਤਰੀ ਸਾਹਿਬ ਇਹ ਗੱਲ ਕਹਿੰਦੇ ਨੇ ਕਿ ਇੱਕ ਜਗ੍ਹਾ ਤੇ ਖੂਹ ਲਾਇਆ, ਉਹਨੇ 10-10 ਕਿਲੋਮੀਟਰ ਤੱਕ ਪਟਾਸ਼ ਖਿੱਚ ਲੈਣੀ ਆ, ਵੀ ਉਹਨੇ ਵਾਈਬ੍ਰੇਸ਼ਨ ਕਰਨਾ, ਸਾਰਾ ਕੁਝ ਕਰਨਾ, ਸੂਟਾ ਮਾਰਨਾ ਜਿਵੇਂ ਆਪਾਂ ਕਹਿ ਦਿੰਦੇ ਆ, ਤਾਂ ਫਿਰ ਤੁਸੀਂ ਕਿਤੇ ਵਿਹਲੀ ਜਗ੍ਹਾ ਜਾਂ ਕਿਤੇ ਬਰਾਨ ਉੱਥੇ ਲਾ ਕੇ ਖੂਹ ਲਾ ਕੇ ਆਪਦਾ ਡਰਿਲ ਕਰਕੇ ਤੇ ਕੱਢ ਲਓ।
ਜੀ,
ਤੁਸੀਂ ਜਰਖੇਜ਼ ਜ਼ਮੀਨਾਂ ਨੂੰ ਹੀ ਕਿਉਂ ਪੈਂਦੇ ਹੋ? ਇੱਥੋਂ ਸਾਨੂੰ ਪਤਾ ਲੱਗਦਾ ਜੀ ਪਟਾਸ਼ ਬਹਾਨੇ ਆ, ਜ਼ਮੀਨਾਂ ਖੋਹਣੀਆਂ। ਦੂਜਾ ਸਾਨੂੰ ਲੋਕਾਂ ਨੂੰ ਇਹ ਖਦਸ਼ਾ ਕਿ ਜੇ ਪਹਿਲਾਂ ਉਜਾੜੇ ਝੱਲਿਆ ਤੇ 60 ਸਾਲ ਪੈਰ ਨਹੀਂ ਲੱਗੇ, ਅੱਜ ਜੇ ਅਸੀਂ ਉਖੜ ਕੇ ਸਾਡੇ ਜਮ੍ਹਾਂ ਹੀ ਨਹੀਂ ਲੱਗਣੇ। ਕੋਟਲੀ ਸਾਹਿਬ, ਉਸ ਉਜਾੜੇ ਦੇ ਵਿੱਚ ਤੇ ਇਸ ਉਜਾੜੇ ਦੇ ਵਿੱਚ ਫਰਕ ਬੜਾ ਜਦੋਂ ਉਦੋਂ ਅਸੀਂ ਉੱਜੜ ਕੇ ਆਏ ਸਾਂ, ਬੇਸ਼ੱਕ ਸਾਨੂੰ ਬਰਾਨੀ ਜ਼ਮੀਨਾਂ ਤੇ ਖੁਸ਼ਕ ਜ਼ਮੀਨਾਂ ਮਿਲੀਆਂ ਸੀ ਪਰ ਇਹ ਪਤਾ ਸੀ ਕਿ ਕਬਰ ਵਾਲੇ ਦੇ ਵਿੱਚ ਸਾਨੂੰ ਜ਼ਮੀਨ ਮਿਲੀ ਆ।
ਜੀ। ਜੀ, ਜੀ।
ਅੱਜ ਉਹ ਤਾਂ ਸਾਨੂੰ ਪੰਡਾਂ ਦੀਆਂ ਪੰਡਾਂ ਪੈਸੇ ਦੇ ਦੇਣਗੇ ਤੇ ਅਸੀਂ ਲੱਭਾਂਗੇ ਕਿੱਥੇ ਜਾ ਕੇ?
ਜੀ,
ਰਾਜਸਥਾਨ 'ਚ ਅਸੀਂ ਨਹੀਂ ਲੈ ਸਕਦੇ, ਹਿਮਾਚਲ 'ਚ ਅਸੀਂ ਨਹੀਂ ਲੈ ਸਕਦੇ, ਜੰਮੂ ਕਸ਼ਮੀਰ 'ਚ ਪੰਜਾਬ ਦਾ ਕਿਸਾਨ ਨਹੀਂ ਲੈ ਸਕਦਾ, ਹਰਿਆਣੇ ਵਾਲੇ ਉਂਝ ਅੱਖਾਂ ਵਿਖਾਉਣਗੇ। ਯੂਪੀ ਦੇ ਵਿੱਚ ਤਾਂ ਜਦੋਂ ਕਿਸਾਨ ਹਿਜਰਤ ਕਰਕੇ ਗਏ ਸੀਗੇ 47 ਵੇਲੇ, ਉਦੋਂ ਚੌਧਰੀ ਚਰਨ ਸਿੰਘ ਨੇ ਕਹਿਤਾ ਸੀ ਕਿ ਇਹ ਤਾਂ ਭੀੜੀਏ ਆ ਗਏ ਆ, ਇਹਨਾਂ ਤਾਂ ਯੂਪੀ 'ਚੋਂ ਖਦੇੜ ਦਿਓ। ਤੇ ਜਵਾਹਰ ਲਾਲ ਨਹਿਰੂ ਨੇ ਕਿਹਾ ਸੀ ਕਿ ਜਰਾਇਮ ਪੇਸ਼ਾ ਆ ਗਏ, ਇਹਨਾਂ ਤੇ ਨਜ਼ਰ ਰੱਖੀ ਜਾਵੇ। ਪਟੇਲ ਸਾਹਿਬ ਨੇ ਕਹਿਤਾ ਸੀ ਕਿ ਇਹਨਾਂ ਨੂੰ ਦਿੱਲੀ 'ਚ ਕੈਂਪ ਨਾ ਬਣਾ ਕੇ ਦਿਓ, ਇਹ ਤਾਂ ਮਰ ਗਏ ਲੋਕ ਤੇ ਅੱਛਾ ਹੈ। ਤੇ ਅੱਜ ਤੋਂ ਉਸ ਤੋਂ ਵੱਡੀ ਤਰਾਸਦੀ, ਅੱਜ ਤਾਂ ਸਾਨੂੰ ਹਰੇਕ ਨੇ ਹੀ ਕਾਣੀ ਅੱਖ ਨਾਲ ਵੇਖਣਾ, ਜ਼ਮੀਨ ਕਿਤੇ ਮਿਲਣੀ ਕੋਈ ਨਹੀਂ। ਇਸ ਕਰਕੇ ਸਾਨੂੰ ਇਹਨਾਂ ਗੱਲਾਂ ਦੇ ਖਦਸ਼ੇ ਆ। ਇਹ ਅਸੀਂ ਤਾਂ ਨੇ ਜੇ ਤੁਸੀਂ ਜ਼ਮੀਨ ਹੀ ਲੈਣੀ ਹੈ ਤੇ ਪਹਿਲਾਂ ਕਰੋਨਾ ਤੇ ਭਾਈ ਸਾਨੂੰ ਟੀਕੇ ਲਾ ਦਿਓ, ਅਸੀਂ ਦਰ ਦਰ ਭਟਕਣ ਨਾਲੋਂ, ਰੋਜ਼ ਮਰਨ ਨਾਲੋਂ ਇੱਕ ਦਿਨ ਮਰੇ ਹੀ ਚੰਗੇ ਆ।
ਨਹੀਂ ਸਰਪੰਚ ਸਾਹਿਬ, ਤੁਸੀਂ ਜਿਹੜਾ ਹੈ ਗੱਲ ਦਾ ਰੁੱਖ ਆ ਜਿਹੜਾ ਆਪਾਂ ਕਿ ਇੰਟਰਨੈਸ਼ਨਲ ਪੱਧਰ ਤੇ ਵੀ ਲੈ ਕੇ ਸਾਰੀ ਚੀਜ਼ ਦਾ ਕਰ ਰਹੇ, ਇਹਦਾ ਮਤਲਬ ਇਹ ਆ ਵੀ ਜਿਹੜਾ ਕਿਸਾਨ ਯੂਨੀਅਨ ਨਾਲ ਰੌਲਾ ਪਾਉਂਦੀਆਂ ਉਹ ਆਪਦੀ ਥਾਂ ਤੇ ਸਹੀ ਨੇ ਫਿਰ?
100% ਜੀ। ਕਿਸਾਨ ਸਿਆਣੇ ਨੇ, ਉਹਨਾਂ ਨੂੰ ਵੇਖੋ ਜੀ, ਰਾਜੋਵਾਲ ਸਾਹਿਬ ਵੀ ਉਹ ਵੀ ਪੜ੍ਹੇ ਲਿਖੇ ਨੇ, ਮੈਂ ਉਹਨਾਂ ਦੇ ਲੇਖ ਪੜ੍ਹਦਾ ਹੁੰਦਾ ਜੀ, ਅਜੀਤ ਅਖਬਾਰ ਦੇ ਵਿੱਚ ਆਉਂਦੇ ਨੇ। ਉਹ ਅੱਜ ਤੋਂ ਉਹਨਾਂ ਨੇ 8-9 ਸਾਲ ਪਹਿਲਾਂ ਵੀ ਇਹ ਲਿਖਤਾ ਸੀਗਾ ਕਿ ਇੱਕ ਬੜਾ ਵੱਡਾ ਬਘਿਆੜ ਅੱਗੇ ਵਧ ਰਿਹਾ ਜਿਹੜਾ ਆਪਣੀਆਂ ਜ਼ਮੀਨਾਂ ਨੂੰ ਹੜੱਪ ਲਏਗਾ। ਉਸ ਹੜੱਪਣ ਵਾਸਤੇ ਬੜੇ ਬੜੇ ਇਸ ਤਰੀਕੇ ਦੇ ਕਾਨੂੰਨ ਆਉਣਗੇ ਜਿਹਦੇ ਵਿੱਚ ਆਪਾਂ ਖੇਤੀ ਛੱਡ ਕੇ ਭੱਜਾਂਗੇ। ਉਹ ਅੱਜ ਸਾਡੇ ਸਾਹਮਣੇ ਹੋ ਰਿਹਾ ਜੀ। ਵੇਖੋ ਜਿਹੜੇ ਖੇਤੀ ਕਾਨੂੰਨ ਉੱਥੇ ਅਸੀਂ ਉਹਨਾਂ ਨੇ ਕਹਿਤਾ ਸੀ ਕਿ ਠੱਪ ਕਰਤੇ ਨੇ, ਉਹਦਾ ਨਵਾਂ ਖਰੜਾ ਤਿਆਰ ਕਰਕੇ ਸਟੇਟਾਂ ਨੂੰ ਭੇਜਤਾ ਜੀ।
ਨਹੀਂ ਹੁਣ ਫਿਰ ਇਹਦਾ ਹੱਲ ਕੀ ਹੈ? ਜੇ ਗੱਲ ਕਰੀ ਜਾਵੇ ਹੁਣ ਜੇ ਕਿਸਾਨੀ ਦੇ ਤੌਰ ਤੇ ਲੜ ਗਏ, ਡੱਲੇਵਾਲ ਸਾਹਿਬ ਖਨੌਰੀ ਲੜੀ ਜਾਂਦੇ ਆ। ਉਗਰਾਹਾ ਯੂਨੀਅਨ ਜਿਹੜਾ ਹੈਗਾ ਤੁਹਾਨੂੰ ਪਤਾ ਇੱਥੇ ਬਠਿੰਡੇ ਦੇ ਨੇੜੇ ਪਿੰਡ ਆ ਬਦਿਆਲਾ, ਬਠਿੰਡੇ ਦੇ ਕਈ ਪਿੰਡਾਂ ਨੂੰ ਜਿਹੜਾ ਹੈਗਾ ਨੱਪਣ ਵਾਸਤੇ ਸਰਕਾਰ ਤੇ ਮਤਲਬ ਇੱਟਾਂ ਰੋੜੇ ਚੱਲੀ ਜਾਂਦਾ, 1300 ਏਕੜ ਦਾ ਸੋਡੇ ਰੌਲਾ ਪਿਆ ਪਿਆ, ਠੀਕ ਆ।
ਚੱਲੀ ਜਾਂਦੇ।
ਉਹ SDM ਸਾਹਿਬ ਨੂੰ ਜਿਹੜੇ ਸਾਡੇ ਆਪਣੇ ਦੂਜੇ ਪਿੰਡ ਆ, ਚਲੋ ਕਿਉਂਕਿ ਆਪਾਂ ਨੂੰ ਤਾਂ ਚਲੋ ਪਿੰਡਾਂ ਦਾ ਨਾਂ ਪਤਾ ਵੀ ਜਿਹੜੇ ਮੁਕਤਸਰ ਜ਼ਿਲ੍ਹੇ ਦੇ ਗਿੱਦੜ ਲੰਬੀ ਬਲਾਕ ਆ ਉਹ ਕਹੀ ਜਾਂਦੇ ਆ, ਠੀਕ ਹੈ। ਬਾਕੀ ਬਹੁਤ ਸਾਰਾ ਏਰੀਆ ਜਿਹੜਾ ਹੈਗਾ ਭਾਰਤਮਾਲਾ ਪ੍ਰੋਜੈਕਟ 'ਚ ਆ ਗਿਆ ਤੇ ਫਿਰ ਮਤਲਬ ਇਹਦਾ ਮਤਲਬ ਚਿੜੀ ਦੇ ਪੂੰਝੇ ਜਿਹੜਾ ਪੰਜਾਬ ਆ, 3 ਘੰਟੇ ਤਾਂ ਬੰਦਾ ਮੈਨੂੰ ਲੱਗਦਾ ਫਾਜ਼ਿਲਕਾ ਤੋਂ 3.5 ਘੰਟੇ ਦਾ ਬੰਦਾ ਚੰਡੀਗੜ੍ਹ ਟੱਪ ਜਾਂਦਾ। ਇੰਨੇ ਕੁ ਚਿਰ 'ਚ ਵੀ ਇਹ ਤਾਂ ਫਿਰ ਮੰਨ ਕੇ ਲੜਾਈ ਜਮਾਂ ਸਿਰ ਤੇ ਆ ਗਈ ਹੈ।
ਵੇਖੋ ਜੀ, ਜਿਹੜੇ ਸਾਡੇ ਕਿਸਾਨ ਲੀਡਰ ਨੇ ਉਹ ਸਮਝਦਾਰ ਨੇ, ਪੜ੍ਹੇ ਲਿਖੇ ਨੇ, ਉਹਨਾਂ ਨੇ ਦੁਨੀਆ ਨੂੰ ਵਾਚ ਲਿਆ ਤਾਂ ਹੀ ਉਹ ਐਜੀਟੇਸ਼ਨਾਂ ਤੇ ਉਤਰੇ ਹੋਏ ਆ। ਉਹਨਾਂ ਨੂੰ ਇਹ ਪਤਾ। ਬਾਕੀ ਉਹ ਜਿਹੜਾ ਸਿਸਟਮ ਹੈ ਨਾ ਜਿਹੜਾ ਅੱਗੇ ਵਧ ਰਿਹਾ, ਉਹਨਾਂ ਨੇ ਬੜੀਆਂ ਬੜੀਆਂ ਮਾਰਸ਼ਲ ਕੌਮਾਂ ਨੂੰ ਵੀ ਮਾਤ ਦੇਤੀ ਹੈ ਤੇ ਉਹ ਤਰੀਕੇ ਇੱਥੇ ਵੀ ਵਰਤ ਰਹੇ ਆ। ਪੰਜਾਬ 'ਚ ਵੀ ਉਹ ਤਰੀਕੇ, ਉਹ ਟੀਕੇ ਲਾ ਕੇ ਵੇਖ ਰਹੇ ਆ ਤੇ ਵੀ ਇਹ ਕਦ ਤੱਕ ਲੋਕ ਲੜ ਸਕਦੇ ਆ। ਮੈਂ ਤੇ ਆਨਾ ਵੀ ਸੱਚੇ ਪਾਤਸ਼ਾਹ ਨੂੰ ਲੰਮੀਆਂ ਉਮਰਾਂ ਦੇਣ ਤੇ ਇਹ ਸਾਡੇ ਵਿੱਚ ਵੀ ਸਪਿਰਟ ਭਰਨ ਤੇ ਆਉਣ ਵਾਲੀ ਸਾਡੀ ਜਨਰੇਸ਼ਨ ਵੀ ਭਰਨ ਕਿ ਅਸੀਂ ਇਹਨਾਂ ਆ ਰਹੀਆਂ ਭੈੜੀਆਂ ਤਾਕਤਾਂ ਦੇ ਵਿਰੁੱਧ ਲੜ ਸਕੀਏ। ਕਿਉਂਕਿ ਤੁਸੀਂ ਇਹ ਹਿਸਾਬ ਲਾ ਲਓ ਵੀ ਜਿਵੇਂ ਆਹ ਹੁਣ ਤੁਸੀਂ ਮੇਰੇ ਪਿੰਡ ਦੀ ਗੱਲ ਹੀ ਕੀਤੀ ਹੈ, ਜੇ ਅਸੀਂ ਹੱਥਾਂ ਤੇ ਹੱਥ ਧਰ ਕੇ ਬਹਿ ਜਾਈਏ, ਚੁੱਪ ਕਰਕੇ ਬਹਿ ਜਾਈਏ, ਫਿਰ 1300 ਏਕੜ ਤੱਕ ਨਹੀਂ ਗੱਲ ਰਹਿਣੀ ਜੀ। ਜਿਵੇਂ ਇੱਥੇ ਬਹੁਤ ਸਾਰੀਆਂ ਇਹ ਵੀ ਅਫਵਾਹਾਂ ਨੇ, ਕਈ ਵਾਰ ਅਫਵਾਹਾਂ ਜਿਹੜੀਆਂ ਸੱਚੀਆਂ ਹੋ ਜਾਂਦੀਆਂ। ਇਹ ਅਫਵਾਹਾਂ ਨੇ ਕਿ ਇਹ 1300 ਏਕੜ ਨਹੀਂ, ਇਹ 13,000 ਏਕੜ ਤੱਕ ਹੈ ਇਹ ਵੀ ਅਫਵਾਹਾਂ ਜਿਹੜੀ ਅੱਜ ਜਿਹੜੀ ਮੈਂ ਜਾਣਦਾ ਜੀ, ਜੀਓ ਪੋਲਿਟਿਕਸ ਪੜ੍ਹਿਆ, ਮੈਨੂੰ ਪਤਾ ਕਿ 13,000 ਏਕੜ ਵਾਲੀ ਵੀ ਅਫਵਾਹ ਸੱਚੀ ਹੋ ਸਕਦੀ ਹੈ ਇਸ ਕਰਕੇ ਇਹ ਉਹਨਾਂ ਨੂੰ ਵੀ ਸੱਚੇ ਪਾਤਸ਼ਾਹ ਉਮਰ ਲੰਮੀ ਦੇਵੇ ਤੇ ਸਾਨੂੰ ਵੀ ਬੋਧੀ ਦੇਵੇ ਕਿ ਅਸੀਂ ਉਹਨਾਂ ਨਾਲ ਜੁੜੀਏ ਤੇ ਆਉਣ ਵਾਲੀ ਜਨਰੇਸ਼ਨ ਦੇ ਵਿੱਚ ਵੀ ਇਹ ਸਪਿਰਟ ਭਰੀ ਜਾਵੇ ਕਿ ਆਪਦੀ ਜ਼ਮੀਨਾਂ ਤੇ ਜਾਇਦਾਦਾਂ ਲਈ ਇਹ ਲੋਕ ਲੜਨ।
ਜੀ। ਜੀ। ਹੁਣ ਤੁਹਾਡੀ ਗੱਲ ਜਿਹੜੀ ਹੈਗੀ ਆ ਬਿਲਕੁਲ ਜਾਇਜ਼ ਆ, ਪਰ ਸਰਕਾਰ ਨੇ ਕੱਲ ਜਿਹੜਾ ਪਿਛਲੇ ਦਿਨਾਂ 'ਚ ਮੰਤਰੀ ਸਾਹਿਬ ਆਏ, ਉਹਨਾਂ ਨੇ ਤੁਹਾਨੂੰ ਇੱਕ ਤਰ੍ਹਾਂ ਦਾ ਜਿਵੇਂ ਬਦਨਾਮ ਵਾਲਾ ਹੀ ਹੋ ਜਾਊਗਾ, ਅਗਲਾ ਕਹੂਗਾ ਯਾਰ ਪੰਜਾਬ 'ਚੋਂ ਖਣਿਜ ਨਿਕਲਿਆ, ਮੰਤਰੀ ਨੇ ਕਿਹਾ ਵੀ ਜ਼ਮੀਨ ਅਕਵਾਇਰ ਨਹੀਂ ਕਰਨੀ, ਥੱਲਿਓਂ ਕੱਢ ਲੈਣਾ, ਠੀਕ ਹੈ। ਮਤਲਬ ਇੱਕ ਤਰ੍ਹਾਂ ਦਾ ਉਹੀ ਹੁੰਦਾ ਵੀ ਜੇ ਤੁਸੀਂ ਵਿਰੋਧ ਕਰੋਗੇ ਤਾਂ ਆਮ ਪਬਲਿਕ 'ਚ ਇਹ ਜਾਣਾ ਯਾਰ ਉਹਨਾਂ ਦੇ ਕੁਛ ਕਰਦੇ ਨਹੀਂ, ਐਵੇਂ ਰੌਲਾ ਪਾਈ ਜਾਂਦੇ ਆ, ਹਨਾ। ਤੇ ਇਹਨਾਂ 'ਚ ਹੁਣ ਮਤਲਬ ਤੁਹਾਡਾ ਆਉਣ ਵਾਲੀ ਭਵਿੱਖੀ ਰਾਜਨੀਤੀ ਕੀ ਆ, ਕਿੱਦਾਂ ਤੁਸੀਂ ਇਹਨੂੰ ਜਿਹੜਾ ਹੈਗਾ ਕਿਹਨਾਂ ਦੇ ਤੁਸੀਂ ਟੱਚ 'ਚੋਂ ਕਿਵੇਂ ਕਰੋਗੇ?
ਵੇਖੋ ਜੀ, ਸਾਨੂੰ ਨਹੀਂ ਉਹ ਬੁੱਧੂ ਬਣਾਗੇ ਕੋਟਲੀ ਸਾਹਿਬ, ਸਰਕਾਰਾਂ ਆਪ ਬੁੱਧੂ ਬਣਦੀਆਂ। ਇਹ ਕਦੋਂ ਝੁਕਦੀਆਂ ਨੇ? ਜਦੋਂ ਪ੍ਰੈਸ਼ਰ ਵੇਂਦੀਆਂ। ਜੂਨ 2024 ਦੇ ਵਿੱਚ ਜਦੋਂ ਸਾਨੂੰ ਪਤਾ ਲੱਗਾ ਸੀ ਸੜਕਾਂ ਤੇ ਉਤਰੇ, ਅਸੀਂ ਦਫ਼ਤਰਾਂ 'ਚ ਗਏ, ਅਸੀਂ ਮਿਨਿਸਟਰਾਂ ਨਾਲ ਗੱਲ ਕੀਤੀ, ਅਸੀਂ ਚੰਡੀਗੜ੍ਹ ਤੱਕ ਵੀ ਗਏ, ਤਾਂ ਸਾਨੂੰ ਇਹੀ ਕਿਹਾ ਗਿਆ ਕਿ ਕੋਈ ਗੱਲ ਹੀ ਨਹੀਂ ਹੈਗੀ। ਜੇ ਵੀ ਪਟਾਸ਼ ਦੀ ਵੀ ਆਂਦੇ ਸੀ ਕੋਈ ਗੱਲ ਹੀ ਨਹੀਂ ਹੈਗੀ, ਕਿਉਂਕਿ ਸਾਨੂੰ ਅਸੀਂ ਨੈੱਟ ਤੋਂ ਕੱਢਦੇ ਹਾਂ, ਸਾਨੂੰ ਪਤਾ ਲੱਗਦਾ ਸੀ ਕਿ ਇੱਥੇ ਤੁਸੀਂ ਇੱਕ ਇਹਦੀ ਔਰਤ ਇਹਨਾਂ ਨੇ 1000 ਕਰੋੜ ਗਿਣੀ ਹੈ, 1000 ਕਰੋੜ ਦੀ ਥੱਲੇ ਜੀ ਪਟਾਸ਼ ਪਈ ਹੈ। ਜੇ ਕੋਟਲੀ ਸਾਹਿਬ ਸਾਨੂੰ ਉਸ ਦਿਨ ਇਹ ਬੁੱਧੂ ਬਣਾ ਸਕਦੇ ਸੀ ਕਿ ਭਾਈ ਤੁਸੀਂ ਜਾ ਕੇ ਘਰੇ ਬਹਿ ਜਾਓ, ਕੋਈ ਐਕਵਾਇਰ ਹੀ ਨਹੀਂ ਹੋ ਰਹੀ। ਅਸੀਂ ਮਿਨਿਸਟਰ ਨਾਲ ਵੀ ਗੱਲ ਕੀਤੀ, ਡੀਸੀ ਸਾਹਿਬ ਨਾਲ ਵੀ ਗੱਲ ਕੀਤੀ ਜੀ, ਕੇਂਦਰੀ ਰਾਜ ਮੰਤਰੀ ਨਾਲ ਵੀ ਗੱਲ ਕੀਤੀ, ਤੇ ਕਿਸਾਨਾਂ ਨੂੰ ਉਸ ਦਿਨ ਹੀ ਤੁਸੀਂ ਕਹਿ ਦਿਓ ਕਿ ਜ਼ਮੀਨਾਂ ਤਾਂ ਐਕਵਾਇਰ ਹੋਣੀਆਂ ਹੀ ਨਹੀਂ। 6 ਮਹੀਨੇ ਹੋ ਗਏ ਆ, ਅਸੀਂ ਟੈਨਸ਼ਨਾਂ ਹੀ ਤੁਰੇ ਫਿਰਦੇ ਹਾਂ, ਅਸੀਂ ਆਰਾਮ ਨਾਲ ਘਰੇ ਬੈਠਦੇ। ਕੱਲ ਜਦੋਂ ਮੰਤਰੀ ਸਾਹਿਬ, ਵੇਖੋ ਜੀ, ਲੁਕਵਾਂ ਕੱਲ ਸੀ ਉਹਨਾਂ ਦਾ ਦੌਰਾ ਕਿਸੇ ਵੀ ਕਿਸਾਨ ਨੂੰ ਨਹੀਂ ਦੱਸਿਆ ਗਿਆ ਕਿ ਮੰਤਰੀ ਸਾਹਿਬ ਆ ਰਹੇ ਨੇ, ਮਾਈਨਿੰਗ ਵਿਭਾਗ ਵਾਲੇ ਗੋਇਲ ਸਾਹਿਬ ਆਏ ਨੇ।
ਜੀ,
ਉਹਨਾਂ ਦੇ ਕਿਸੇ ਪਾਰਟੀ ਵਰਕਰ ਨੂੰ ਨਹੀਂ ਦੱਸਿਆ ਗਿਆ ਕਿਸੇ ਨੂੰ ਨਹੀਂ ਦੱਸਿਆ ਗਿਆ ਵੀ ਮੰਤਰੀ ਸਾਹਿਬ ਆ ਰਹੇ ਆ।
ਜੀ,
ਜਦੋਂ ਸਾਨੂੰ ਆਪਦੇ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਾ ਤਾਂ ਕਿਸਾਨ ਵੱਡੀ ਮਾਤਰਾ 'ਚ ਉੱਥੇ ਇਕੱਠੇ ਹੋ ਗਏ, ਵੱਖ-ਵੱਖ ਪਿੰਡਾਂ ਤੋਂ ਆ ਗਏ, ਸਾਡੇ ਹਮਦਰਦੀ ਵਾਲੇ ਲੋਕ ਆ ਗਏ, ਸਾਡੀਆਂ ਯੂਨੀਅਨਸ ਜਦੋਂ ਆ ਗਈਆਂ ਤਾਂ ਜਦੋਂ ਇਹ ਪਤਾ ਲੱਗ ਗਿਆ ਕਿ ਕਿਸਾਨ ਤਾਂ ਮਰਨ ਨੂੰ ਤਿਆਰ ਬੈਠੇ ਆ ਲੇਕਿਨ ਰਸਤਾ ਛੱਡਣ ਨੂੰ ਨਹੀਂ ਤਿਆਰ ਬੈਠੇ, ਉਦੋਂ ਮੰਤਰੀ ਸਾਹਿਬ ਨੇ ਕਿਹਾ ਕਿ ਜ਼ਮੀਨਾਂ ਤਾਂ ਐਕਵਾਇਰ ਨਹੀਂ ਹੋਣੀਆਂ। ਭਾਈ ਫਿਰ ਤੁਸੀਂ ਚੰਡੀਗੜ੍ਹੋਂ ਹੀ ਇਹ ਸਟੇਟਮੈਂਟ ਦੇ ਕੇ ਤੁਰਦੇ ਕਿ ਮੈਂ ਫਲਾਣੇ ਪਿੰਡ ਚੱਲਿਆ ਆ, ਉੱਥੇ ਸਲਾਮੀ ਆ ਤੇ ਨਾਲੇ ਉੱਥੇ ਮੈਂ ਅੱਜ ਰੀਬਨ ਕੱਟ ਕੇ ਆਉਣਾ। ਪਰ ਮੈਂ ਉਹਨਾਂ ਕਿਸਾਨ ਵੀਰਾਂ ਨੂੰ ਕਹਿ ਦੇਣਾ ਕਿ ਤੁਹਾਡੀ ਜ਼ਮੀਨ ਨਾ ਅੱਜ ਐਕਵਾਇਰ ਹੋਏਗੀ ਜਾਂ ਕਦੇ ਵੀ ਨਹੀਂ ਹੋਏਗੀ। ਤੁਸੀਂ ਤਾਂ ਆਣ ਕੇ ਐਨ ਮੌਕੇ ਤੇ ਸਾਨੂੰ ਕਹਿ ਰਹੇ ਵੀ ਜਦੋਂ ਤੁਹਾਡਾ ਰਸਤਾ ਬਲਾਕ ਹੋਇਆ, ਫਿਰ ਬੁੱਧੂ ਅਸੀਂ ਬਣੇ ਕਿ ਸਾਡੀ ਸਰਕਾਰ ਬਣੀ?
ਤੇ ਜਿਹੜਾ ਇੱਕ ਇਹ ਪਹਿਲੀ ਵਾਰੀ ਮੰਤਰੀ ਦਾ ਸਵਾਗਤ ਖੇਤਾਂ 'ਚ ਹੋਣ ਜਾ ਰਿਹਾ ਸੀਗਾ, ਇਹਦਾ ਕੀ ਕਾਰਨ ਆ ਵੀ ਸਲਾਮੀ ਤੁਹਾਡੇ ਖੇਤਾਂ 'ਚ ਆ ਕੇ ਦੇਣੀ ਆ? ਜਿੱਥੇ ਤੁਸੀਂ ਰੋਕੀ ਰਹੀ ਸੜਕ, ਉੱਥੇ ਤਾਂ ਕਹਿੰਦੇ ਜਿਹੜਾ ਹੈਗਾ ਰੈੱਡ ਜਿਹੜਾ ਕਾਰਪੇਟ ਵਿਛਿਆ ਹੋਇਆ ਸੀ।
ਹਾਂ, ਇਹ ਕੱਲ ਅਸੀਂ ਵੀ ਕੁਐਸਚਨ ਪੁੱਟ ਅਪ ਉਹਨਾਂ ਨੂੰ ਕੀਤਾ ਸੀਗਾ ਕਿ ਇਸ ਹਲਕੇ ਤੋਂ ਵੀ ਸੀਐਮ ਰਹੇ ਨੇ, ਹੋਰ ਵੀ ਬਹੁਤ ਸਾਰੇ ਸੀਐਮ ਰਹੇ, ਸਰਕਾਰਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਕੋਈ ਚੱਕਰ ਨਹੀਂਗਾ, ਚਲੋ ਮੋਸਟ welcome. ਪਰ ਅਸੀਂ ਇਹ ਉਹਨਾਂ ਨੂੰ ਕੱਲ ਪੁੱਛਿਆ ਸੀ ਵੀ ਸਾਰੇ ਐਤਕੀ ਪਹਿਲੀ ਵਾਰ ਖੇਤਾਂ ਦੇ ਵਿੱਚ ਗਾਰਡ ਆਫ ਆਨਰ ਕਿਉਂ ਲਿਆ ਜਾ ਰਿਹਾ? ਇੱਥੋਂ ਉਹ ਲਾਜਵਾਬ ਸੀਗੇ, ਅਫੀਸਰ ਵੀ ਲਾਜਵਾਬ ਸੀ ਵੀ ਖੇਤਾਂ ਦੇ ਵਿੱਚ ਗਾਰਡ ਆਫ ਆਨਰ, ਇਹ ਬੜੀ ਇੱਕ ਹੈਰਾਨਕੁਨ ਗੱਲ ਆ ਜੀ।
ਅਸਲ ਦੇ ਵਿੱਚ
ਫਿਰ ਕੋਟਲੀ ਸਾਹਿਬ ਇਹ ਵੀ ਹੈ, ਕੱਲ ਉਹ ਗਾਰਡ ਆਫ ਆਨਰ ਵੀ ਨਹੀਂ ਲੈ ਸਕੇ, ਰੀਬਨ ਵੀ ਨਹੀਂ ਕੱਟ ਸਕੇ, ਕਿਉਂਕਿ ਰਸਤਾ ਉਹਨਾਂ ਦਾ ਕਿਸਾਨਾਂ ਨੇ ਬਲਾਕ ਕੀਤਾ ਹੋਇਆ ਸੀਗਾ। ਉਹ ਉੱਥੇ ਉਦਘਾਟਨ ਵੀ ਨਹੀਂ ਕਰ ਸਕੇ ਤੇ ਨਾ ਉਹਨਾਂ ਨੂੰ ਗਾਰਡ ਆਫ ਆਨਰ ਆ। ਪਰ ਸਾਨੂੰ ਅਫਸੋਸ ਆ ਕਿ ਮੰਤਰੀ ਸਾਹਿਬ ਸਾਡੇ ਨੇ, ਸਾਡੇ ਬਣਾਏ ਹੋਏ ਨੇ, ਉਹਨਾਂ ਨੇ ਸਟੇਟਮੈਂਟ ਦਿੱਤੀ ਨਹੀਂ ਕਿ ਮੈਂ ਉਸ ਲੋਕੇਸ਼ਨ ਤੇ, ਜਿਹੜਾ ਲੋਕੇਸ਼ਨ ਪੁਆਇੰਟ ਸੀ, ਨਹੀਂ ਪਹੁੰਚ ਸਕਿਆ। ਉਹਨਾਂ ਨੂੰ ਕਹਿ ਦੇਣਾ ਚਾਹੀਦਾ ਇਹਦੀ ਕੀ ਸੀਗਾ ਡਰ। ਨਾਲੇ ਸਾਨੂੰ ਆਂਦੇ ਵੀ ਅਸੀਂ ਕਿਸਾਨਾਂ ਨਾਲ ਖੜੇ ਹਾਂ, ਅਸੀਂ ਸਟੇਟ ਨਾਲ, ਸੈਂਟਰ ਨਾਲ ਨਹੀਂ ਖੜੇ। ਜੇ ਤੁਸੀਂ ਸਾਡੇ ਨਾਲ ਖੜੇ ਹੋ, ਸਾਡੇ ਹੋ, ਤਾਂ ਫਿਰ ਤੁਸੀਂ ਕਹਿ ਦਿਓ ਭਈ ਮੈਂ ਅੱਜ ਲੋਕੇਸ਼ਨ ਸੈਂਟਰ ਤੇ ਕਿਸਾਨਾਂ ਦੇ ਵਿਰੋਧ ਕਰਕੇ ਨਹੀਂ ਗਿਆ ਤੇ ਜਦ ਤੱਕ ਮੈਂ ਕਿਸਾਨਾਂ ਨੂੰ ਵਿਸ਼ਵਾਸ ਨਹੀਂ ਦਵਾ ਲੈਂਦਾ ਵੀ ਐਕਵਾਇਰਮੈਂਟ ਨਹੀਂ ਹੋਏਗੀ, ਤਦ ਤੱਕ ਮੈਂ ਉਸ ਜਗ੍ਹਾ ਤੇ ਨਹੀਂ ਜਾਵਾਂਗਾ।
ਜੀ।
ਤੇ ਜਿਸ ਦਿਨ ਮੈਂ ਕਿਸਾਨਾਂ ਨੂੰ ਕਨਵਿੰਸ ਕਰ ਪਾਇਆ ਕਿ ਇਹ ਐਕਵਾਇਰਮੈਂਟ ਨਹੀਂ ਹੋਏਗੀ, ਤੇ ਕਿਸਾਨ ਫਿਰ ਮੈਂ ਉਸ ਦਿਨ ਉਦਘਾਟਨ ਕਰਨਾ। ਹੋ ਸਕਦਾ ਫਿਰ ਅਸੀਂ ਵੀ ਉਹਨਾਂ ਨੂੰ ਉਸ ਦਿਨ welcome ਕਹੀਏ। ਜਦੋਂ ਲੁਕਵੇਂ ਦੌਰੇ ਨੇ ਤੁਹਾਡੇ, ਤੁਸੀਂ ਲੁਕ ਕੇ ਆਉਣੇ ਹੋ, ਫਿਰ ਤੁਹਾਡੀ ਮਨਸ਼ਾ ਦੇ ਵਿੱਚ ਸਾਨੂੰ ਕੋਈ ਹੇਰ ਫੇਰ ਲੱਗਦਾ।
ਤੇ ਜਿਹੜਾ ਸਰਪੰਚ ਸਾਹਿਬ, ਜਿਹੜੇ ਪਿਛਲੀਆਂ ਇੰਟਰਵਿਊ ਹੋਈਆਂ ਉਹਨਾਂ 'ਚ ਦੱਸਿਆ ਵੀ ਇਹ 1980 ਦੇ ਵਿੱਚ ਪਹਿਲਾ ਖੂਹ ਲੱਗਿਆ ਸੀਗਾ, ਵੀ ਇਹ ਜਿਹੜਾ ਹੈਗਾ ਲਗਭਗ ਇਹ ਖੋਜਾਂ ਚੱਲਦੇ ਉਹਨਾਂ ਦਾ 44 45 ਸਾਲ ਹੋ ਗਏ। ਇਹ 'ਚ ਕਿੰਨੀ ਕੁ ਸੱਚਾਈ ਹੈ?
ਨਹੀਂ ਜੀ, ਇਸ 19 ਇਹ ਨਾ ਜੀਟੀ ਰੋਡ ਦੇ ਉੱਪਰ ਹੀ ਪਰਲੇ ਬੰਨੇ ਸਰਾਵਾਂ ਬੋਦਲਾਂ ਦੀ ਪਿੰਡ ਦੇ ਵਿੱਚ, ਉੱਥੇ ਮੇਰੀ ਵੀ 3 ਏਕੜ ਜ਼ਮੀਨ ਸੀ ਜੀ, ਅਸੀਂ ਤੋਂ ਵੇਚ ਆਏ ਹਾਂ। ਉੱਥੇ 1982 83 ਦੇ ਵਿੱਚ ਜੀ, 83 ਦੇ ਵਿੱਚ ਉਦੋਂ ਉੱਥੇ, ਉਦੋਂ ਵੀ ਸਾਲ ਸਵਾ ਸਾਲ ਉੱਥੇ ਲੱਗੇ ਰਹੇ ਜੀ ਬੋਰ ਕਰਨ। ਉਦੋਂ ਆਂਦੇ ਸੀ ਵੀ ਥੱਲੇ ਡੀਜ਼ਲ ਪਾਇਆ ਗਿਆ। ਅਸੀਂ ਉਦੋਂ ਗਬਰੇਟੇ ਸਾਂ, ਕਿਉਂਕਿ 65 ਦੇ ਜੰਮਿਆ ਤੇ 83 ਨੂੰ ਵੇਖ ਲਓ ਵੀ 18 18 19 19 ਸਾਲ ਦੇ ਹੋ ਗਏ ਸਾਂ। ਤੇ ਅਸੀਂ ਖੁਦ ਉਹਨਾਂ ਕੋਲ ਜਾਂਦੇ ਹਾਂ, ਸਾਡੇ ਖੇਤ ਸੀਗੇ ਨਾਲ। ਉਦੋਂ ਆਂਦੇ ਹੁੰਦੇ ਥੱਲੇ ਡੀਜ਼ਲ ਮਿਲਿਆ, ਪਰ ਕੁਛ ਡੀਜ਼ਲ ਡੂਜ਼ਲ ਨਹੀਂ ਮਿਲਿਆ। ਉਹ ਫਿਰ ਆਪਦੇ ਕੁਛ ਸਮੇਂ ਬਾਅਦ ਆਪਦਾ ਜੁੱਲੀ ਬਿਸਤਰਾ ਲਪੇਟ ਕੇ ਤੇ ਉਹ ਜਾਂਦੇ ਰਹੇ ਸੀਗੇ। ਤੇ ਹੁਣ ਇਹ ਪਤਾ ਲੱਗਾ ਕਿ ਇਹਨਾਂ ਨੇ ਉਸੇ ਸਰਚ ਨੂੰ ਅੱਗੇ ਤੋਰਿਆ। ਇੱਥੇ ਮੇਰੇ ਪਿੰਡ ਆਣ ਕੇ ਨਾ 2020 ਦੇ ਵਿੱਚ ਨਹਿਰ ਦੇ ਨਾਲ ਫਿਰ ਇਹਨਾਂ ਨੇ ਸਾਲ ਸਵਾ ਸਾਲ ਲੱਗੇ ਰਹੇ, ਡਰਿਲ ਕੀਤੀ ਇੱਥੇ ਵੀ ਇਹਨਾਂ ਨੇ 2000 ਫੁੱਟ ਦੀ ਡੂੰਘਾਈ ਤੱਕ। ਕੋਟਲੀ ਸਾਹਿਬ, ਇੱਥੋਂ ਘੱਟੋ ਘੱਟ 4 ਕਿਲੋਮੀਟਰ ਉੱਪਰ ਆ ਜਿੱਥੇ ਇਹਨਾਂ ਨੇ ਡਰਿਲ ਕੀਤੀ ਨਹਿਰ ਦੇ ਨਾਲ।
ਜੀ ਜੀ।
ਤੇ ਜਿਹੜੇ ਉਹਨਾਂ ਦੇ ਅਫੀਸਰ ਸਾਹਿਬਾਨ ਸੀ, ਉਹ ਮਸ਼ੀਨਾਂ ਲੈ ਕੇ ਤੇ ਆਹ ਚੀਜ਼ ਸਾਰੀ ਨਿਸ਼ਾਨਦੇਹੀ ਕੀਤੀ ਹੋਈ ਸੀ। ਇਹ ਸੜਕ ਦੇ ਉੱਪਰ ਉਹਨਾਂ ਨੇ ਰੈੱਡ ਕ੍ਰਾਸ ਲਾਏ ਹੋਏ ਸੀਗੇ। ਇੱਥੇ ਖੇਤ ਦੇ ਵਿੱਚ ਜਿੱਥੇ ਕਿਤੇ ਉਹਨਾਂ ਨੂੰ ਪੁਆਇੰਟ ਮਿਲਦਾ ਸੀ, ਉੱਥੇ ਇੱਟਾਂ ਲਾ ਦਿੰਦੇ ਸੀਗੇ। ਤੇ ਕਿਸਾਨਾਂ ਨੂੰ ਇਹ ਕਿਹਾ ਸੀਗਾ ਕਿ ਕਿਰਪਾ ਕਰਕੇ ਇੱਟਾਂ ਨਾ ਪੁੱਟਿਆ ਜੀ।
ਜੀ।
ਹਿਸਾਬ ਲਾ ਲਓ ਵੀ ਉਹ ਬੜੀ ਵੱਡੀ ਇੱਕ ਉਹਨਾਂ ਦੀ ਇਹ ਸਾਰਾ ਮਿਸ਼ਨ ਸੀਗਾ। ਤੇ ਇਹ ਜਿਹੜੀ ਆ 2020 ਦੀ ਇਹਨਾਂ ਨੇ ਕੀਤੀ ਸਰਚ ਤੇ ਸਾਇਲੈਂਸ ਰਿਹਾ, ਤੇ 2024 ਦੇ ਵਿੱਚ, ਜੂਨ 2024 ਦੇ ਵਿੱਚ ਆ ਕੇ ਹਿਲਜੁਲ ਹੋਈ ਹੈ। ਇਹ ਜੂਨ 2024 ਦੇ ਵਿੱਚ ਸਭ ਤੋਂ ਪਹਿਲਾਂ ਇਹਨਾਂ ਨੇ ਲੈਟਰ ਕੱਢਿਆ ਜੀ ਮਾਈਨਿੰਗ ਵਿਭਾਗ ਨੂੰ।
ਜੀ।
ਮਾਈਨਿੰਗ ਵਿਭਾਗ ਦਾ ਜੇ ਜਦੋਂ ਸਾਡੇ ਪਿੰਡ ਆਇਆ ਨਾ, ਸਰਪੰਚ ਸਾਹਿਬ ਨਾਲ ਰਾਬਤਾ ਕੀਤਾ, ਉਹਨਾਂ ਨੇ ਸਾਰਾ ਨਿਰੀਖਣ ਕੀਤਾ ਤੇ ਜਦੋਂ ਉਹਨਾਂ ਨੇ ਇਹ ਕਿਹਾ ਵੀ ਇੱਥੇ ਜਿਹੜਾ ਸਾਡਾ ਗੁਰਦੁਆਰਾ ਜੀ, ਸਾਡਾ 1.5-2 ਕਰੋੜ ਲਾ ਕੇ ਅਸੀਂ ਬਣਾਇਆ।
ਜੀ।
ਉਹਨਾਂ ਨੇ, ਜੇ ਸਾਹਿਬ ਨੇ ਇਹ ਪੁੱਛਿਆ ਮਾਈਨਿੰਗ ਵਿਭਾਗ ਦੇ ਨੇ ਕਿ ਇਹ ਇਤਿਹਾਸਕ ਹੈ ਕਿ ਸੰਗਤਾਂ ਬਣਾਇਆ?
ਜੀ।
ਤਾਂ ਸਰਪੰਚ ਸਾਹਿਬ ਨੇ ਕਿਹਾ ਵੀ ਇਹ ਸੰਗਤਾਂ ਨੇ ਬਣਾਇਆ। ਕਹਿੰਦੇ ਜੀ ਫਿਰ ਤੁਹਾਨੂੰ ਗੁਰਦੁਆਰਾ ਪਾਸੇ ਬਣਾ ਦਿਆਂਗੇ। ਉਦੋਂ ਸਾਨੂੰ ਬੜਾ ਵੱਡਾ ਫਿਕਰ ਬਣਿਆ ਵੀ ਇਹ ਕੀ ਗੱਲ ਹੋਈ, ਇਹਦਾ ਮਤਲਬ ਜ਼ਮੀਨਾਂ ਅਕਵਾਇਰ ਹੋਣ ਜਾ ਰਹੀਆਂ। ਅਗਲੇ ਦਿਨ ਹੀ ਸਾਡੇ ਹਲਕਿਆਂ ਦੇ ਪਟਵਾਰੀ ਆ ਗਏ ਸਾਡੇ ਪਿੰਡ ਦੇ ਸਿਜਰੇ ਲੈ ਕੇ। ਉਹ ਜਿਹੜਾ ਲੈਟਰ ਦੇ ਉੱਤੇ ਉਹ ਸਾਡੇ ਕੋਲ ਲੈਟਰ ਹੈਗੇ ਆ ਜੀ, ਉਹਨਾਂ ਨੇ ਉਹ ਖਸਰੇ ਨੰਬਰ ਦਿੱਤੇ ਸੀ ਵੀ ਇਹ ਸਾਰਾ ਖਸਰਾ ਨੰਬਰ ਜਿਹੜਾ ਅੰਡਰਲਾਈਨ ਕਰ ਰਹੇ ਹੋ। ਫਿਰ ਤਾਂ ਯਕੀਨ ਹੀ ਹੋ ਗਿਆ ਜੀ, 1300 ਏਕੜ ਨੂੰ ਸਿਜਰੇ ਉੱਪਰ ਵੀ ਸਾਰਾ ਉਹਨਾਂ ਨੇ ਕੀਤਾ ਹੋਇਆ ਜੀ। ਮਾਈਨਿੰਗ ਵਿਭਾਗ ਨੇ ਸਾਡੇ ਸੁਭਾਅ, ਅਸੀਂ ਲੋਕ, ਇਹ ਸਾਰਾ ਉਹਨਾਂ ਨੂੰ ਭੇਜਤਾ ਜੀ। ਤੇ ਇਹਨਾਂ ਨੇ ਇਹ ਦੂਜਾ ਮਹਿਕਮੇ ਨੇ ਸਾਡੀਆਂ ਸਾਰੀਆਂ ਇੱਥੇ ਜਿੰਨੇ 1300 ਏਕੜ ਸਾਂ ਮਾਲਕੀਆਂ ਨੇ, ਕਿਹਦੇ ਨਾਂ ਜ਼ਮੀਨਾਂ, ਕੌਣ ਆ, ਇਹ ਸਾਰਾ ਸਾਡੇ ਮਾਲ ਮਹਿਕਮੇ ਨੇ ਉਹਨਾਂ ਨੂੰ ਪੁੱਟ ਅਪ ਕੀਤਾ ਹੋਇਆ ਹੈ।
ਮਤਲਬ ਇੱਥੋਂ ਤੱਕ ਕਿ ਜਦੋਂ ਜਿਹੜਾ ਪਰਫਾਰਮਾ ਸਰਕਾਰ ਦਾ ਬਣਿਆ ਹੁੰਦਾ, ਕਿਉਂਕਿ ਜ਼ਿਆਦਾਤਰ ਮਾਈਨਿੰਗ ਹੁਣ ਤੱਕ ਛੱਤੀਸਗੜ੍ਹ ਵਾਲੇ ਪਾਸੇ, ਬਿਹਾਰ ਵਾਲੇ ਪਾਸੇ ਹੁੰਦੇ, ਵੀ ਉੱਥੋਂ ਦੇ ਲੋਕ ਨੰਗੇ ਆ ਜਾਂ ਉਹ ਕਿੱਦਾਂ ਦੇ ਲੜਾਈ, ਉਹ ਤੁਹਾਡਾ ਸੁਭਾਅ ਸਾਰਾ ਕੁਝ ਉਹਨਾਂ ਨੇ ਪੂਰਾ ਪਰਫਾਰਮੈਂਸ ਲਿਖਿਆ ਹੋਇਆ।
ਹਾਂਜੀ, ਉਹ ਪਰਫਾਰਮਾ ਮੈਂ ਵੀ ਪੜ੍ਹਿਆ ਜੀ, ਐਕਸ਼ਨ ਸਾਹਿਬ ਨੇ ਤਾਂ ਰੱਖਤਾ ਸੀ ਸਾਡੇ ਅੱਗੇ।
ਅੱਛਾ, ਉਹ 'ਚ ਕੀ ਕੀ ਲਿਖਿਆ ਹੁੰਦਾ?
ਉਹਦੇ 'ਚ ਇਹ ਸੀ ਵੀ ਇਹ ਲੋਕਾਂ ਦੇ ਸੁਭਾਅ ਕਿਹੋ ਜਿਹੇ ਨੇ, ਨਾਂਗੇ ਨੇ, ਇਹ ਆਪਣੇ ਕੀ ਆਖਦੇ ਹੁੰਦੇ ਆ, ਆਦਿਵਾਸੀ ਨੇ, ਹਾਂ, ਇਹ ਸਾਰੇ ਹੈਗੇ ਸੀਗੇ।
ਜੀ ਜੀ, ਆਦਿਵਾਸੀ ਨੇ ਜੀ,
ਹੁਣ ਇਹ ਨਹੀਂ ਪਤਾ ਕਿ ਸਾਡੇ ਮਹਿਕਮੇ ਨੇ ਸਾਨੂੰ ਉੱਥੇ ਲਿਖ ਕੇ ਕੀ ਭੇਜਿਆ, ਸਾਡੇ ਸੁਭਾਅ ਕਿਹੋ ਜਿਹੇ ਲਿਖ ਕੇ ਭੇਜਿਆ, ਤਾਂ ਹੁਣ ਉਹਨਾਂ ਨੂੰ ਪਤਾ ਜੀ, ਪਰਫਾਰਮੇ ਤਾਂ ਉਹਨਾਂ ਭਰਨੇ ਸੀਗੇ।
ਤੇ ਲਾਸਟ ਤੇ ਇੱਕ ਸਵਾਲ, ਕੀ ਜਿਹੜਾ ਮੰਤਰੀ, ਇੱਕ ਮੰਤਰੀ ਦੀ ਸਟੇਟਮੈਂਟ ਤੇ ਤੁਸੀਂ ਸੱਚ ਮੰਨ ਸਕਦੇ ਹੋ ਕਿ ਤੁਹਾਡੀਆਂ ਜ਼ਮੀਨਾਂ ਅਕਵਾਇਰ ਨਹੀਂ ਹੋਣਗੀਆਂ?
ਬਿਲਕੁਲ ਨਹੀਂ ਜੀ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਊਠ ਕਿਸ ਕਰਵਟ ਬੈਠਦਾ ਹੈ ਜੀ, ਕਿਉਂਕਿ ਯਕੀਨ ਤਾਂ ਸਰ ਕੀਤਾ ਹੀ ਨਹੀਂ ਜਾ ਸਕਦਾ ਅੱਜ ਕੱਲ੍ਹ ਸਰਕਾਰਾਂ ਤੇ।
ਤੇ ਜੇ ਤੇ
ਕਿਵੇਂ ਕਰ ਲਈਏ ਜੀ, ਕਿਉਂਕਿ ਅੱਜ ਕੱਲ੍ਹ ਸਾਡੀਆਂ ਸਰਕਾਰਾਂ ਇੱਥੇ ਕੁਛ ਕਹਿ ਕੇ ਜਾਂਦੀਆਂ, ਅੱਗੇ ਜਾ ਕੇ ਕੁਛ ਕਹਿ ਜਾਂਦੀਆਂ।
ਜੀ,
ਪਲ ਪਲ ਤੇ ਸਾਡੀਆਂ ਸਰਕਾਰਾਂ ਮੁੱਕਰਦੀਆਂ, ਚਾਹੇ ਰਾਜ ਸਰਕਾਰਾਂ ਹੋਣ, ਚਾਹੇ ਕੇਂਦਰ ਸਰਕਾਰਾਂ ਹੋਣ, ਚਾਹੇ ਕਿਸੇ ਪਾਰਟੀ ਦੀ ਵੀ ਸਰਕਾਰ ਹੋਵੇ। ਇਹ ਫਿਤਰਤ ਬਣ ਗਈ ਆ ਜੀ।
ਤੇ ਲਾਸਟ 'ਚ ਪੁੱਛਦੇ ਆ ਜੀ ਵੀ ਤੁਹਾਡਾ ਕੀ ਸੰਯੁਕਤ ਕਿਸਾਨ ਮੋਰਚੇ ਨਾਲ ਰਾਬਤਾ ਹੈਗਾ, ਜੋ ਮੰਨ ਲਓ ਇਹ ਕਿਸਾਨੀ ਮੰਗਾਂ ਤੇ ਜੋ ਲੜਦੇ ਨੇ?
ਹਾਂਜੀ ਹਾਂਜੀ, ਬਿਲਕੁਲ ਜੀ। ਅਸੀਂ ਜਿਹੜਾ ਮੇਰਾ ਪਿੰਡ ਆ ਨਾ ਜੀ, ਅਸੀਂ ਜਦੋਂ ਦਿੱਲੀ ਅੰਦੋਲਨ ਸੀਗਾ, ਮੇਰੇ ਪਿੰਡ ਨੇ ਉਦੋਂ ਵੀ ਬੜਾ ਵੱਡਾ ਉਤਸ਼ਾਹ ਦਿਖਾਇਆ ਸੀ।
ਜੀ ਜੀ,
ਮੇਰੀ ਖੁਦ ਆਪਦੀ ਟਰਾਲੀ 3 ਵਾਰ ਗਈ, ਸਾਡੇ ਸਾਰੇ ਮੁੰਡੇ ਲੈ ਕੇ ਜਾਂਦੇ ਹੁੰਦੇ ਸੀਗੇ।
ਜੀ।
ਹੁਣ ਮੇਰੇ ਪਿੰਡ ਦੇ ਵਿੱਚ ਯੂਨੀਅਨਸ ਤੇ 3 ਯੂਨੀਅਨਸ ਤੇ ਜ਼ਿਲ੍ਹਾ ਪ੍ਰਧਾਨ ਆ ਜੀ।
ਜੀ।
ਮੈਂ ਆਪ ਇੱਕ ਯੂਨੀਅਨ ਦੇ ਨਾਲ ਜੁੜਿਆ ਹੋਇਆ ਹਾਂ।
ਜੀ।
ਸਾਡੇ ਉੱਤੇ, ਸਾਡੀ ਪਿੱਠ ਤੇ ਸਾਡਾ ਸੰਯੁਕਤ ਮੋਰਚਾ ਖੜਾ ਹੈ ਜੀ।
ਜੀ।
ਸਾਡੀ ਪਲ ਪਲ ਦੀ ਖਬਰ ਲੈਂਦੇ ਆ। ਕੱਲ੍ਹ ਵੀ ਅਸੀਂ ਵੈਸੇ ਉਹਨਾਂ ਨੂੰ ਤਾਂ ਨਹੀਂ ਦੱਸਿਆ, ਪਰ ਉਹਨਾਂ ਨੇ ਬਾਅਦ 'ਚ ਸਾਡੀ ਖਬਰ ਲਈ ਵੀ ਤੁਸੀਂ ਸਾਨੂੰ ਕਿਉਂ ਨਹੀਂ ਦੱਸਿਆ।
ਜੀ।
ਤੇ ਸੰਯੁਕਤ ਮੋਰਚਾ ਸਾਡੇ ਨਾਲ ਖੜਾ ਜੀ, ਬਿਲਕੁਲ ਸਾਡੇ ਟੱਚ ਦੇ ਵਿੱਚ ਹੈ, ਸਾਡੀ ਉਹਨਾਂ ਨੂੰ ਪੂਰੀ ਫਿਕਰ ਹੈ, ਸਾਡੀ ਲੜਾਈ ਵੀ ਉਹਨਾਂ ਹੀ ਲੜਨੀ ਹੈ ਜੀ।
ਸੋ ਇਹ ਸਨ ਸਰਪੰਚ ਸਾਹਿਬ ਤੇ ਇਹਨਾਂ ਪਿੰਡਾਂ ਦੇ ਲੋਕਾਂ ਨਾਲ ਮੈਂ ਲਗਾਤਾਰ ਤੁਹਾਡੀਆਂ ਗੱਲਾਂ ਬਾਤਾਂ ਅੱਗੇ ਰੱਖ ਰਿਹਾ। ਆਸ ਕਰਦਾ ਕਿ ਤੁਹਾਨੂੰ ਇਹਨਾਂ ਪਿੰਡਾਂ ਦੀ ਸੱਚਾਈ ਦਾ ਜਿਹੜਾ ਹੈਗਾ ਪਤਾ ਲੱਗਣਾ। ਸਰਪੰਚ ਸਾਹਿਬ ਨੇ ਬੜੀ ਬਰੀਕੀ ਨਾਲ ਜਿਹੜਾ ਹੈਗਾ ਇੰਟਰਨੈਸ਼ਨਲ ਪੱਧਰ ਤੱਕ ਵੀ ਉਹਨਾਂ ਨੇ ਇੰਪੈਕਟ ਦੱਸਿਆ ਵੀ ਇਹ ਕੀ ਚੀਜ਼ ਆ। ਹੋ ਸਕਦਾ ਕਿ ਆਪਾਂ ਨੂੰ ਗੁੜ 'ਚ ਵਲੇਟ ਕੇ ਜ਼ਹਿਰ ਦਿੱਤਾ ਜਾ ਰਿਹਾ ਹੋਵੇ, ਕਿਹਾ ਜਾ ਰਿਹਾ ਹੋਵੇ ਕਿ ਸਰਕਾਰ ਅਕਵਾਇਰ ਕਰ ਰਹੀ ਹੈ, ਅੱਜ ਪੋਟਾਸ਼ ਨਿਕਲਿਆ, ਹੋ ਸਕਦਾ ਕੱਲ੍ਹ ਨੂੰ ਵੱਡੇ ਕਾਰਪੋਰੇਟ ਘਰਾਣੇ ਇੱਥੇ ਜਿਹੜਾ ਹੈਗਾ ਆਪਦਾ ਕਾਰੋਬਾਰ ਵੱਡਾ ਚਲਾਉਣ ਦੇ ਵਿੱਚ ਕਾਮਯਾਬ ਹੋ ਜਾਣ। ਆਉਣ ਵਾਲਾ ਸਮਾਂ ਪੰਜਾਬ ਦੇ ਉੱਤੇ ਬਹੁਤ ਭਾਰੀ ਆ। ਲਗਾਤਾਰ ਲੋਕਾਂ ਨੂੰ ਜਿਹੜਾ ਹੈ, ਖਾਸ ਕਰਕੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਇਕੱਠੇ ਹੋ ਕੇ ਲੜਨ ਦੀ ਲੋੜ ਆ। ਬਣੇ ਰਹੋ Gurpreet Kotli ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।